ਓ ਵੀਰੇ ਕਿਧਰ ਭੱਜਾ ਓ ਭਰਾਵਾ ਕਿਧਰ ਭੱਜਾ ਕਿਧਰ ਫੜਾ ਫੜਾ ਹੱਦ ਹੋ ਗਈ ਯਾਰ ਇਹਨਾਂ ਦੀ ਕਾਣ ਕੇ ਕਾਣੇ ਕਾਣੇ ਇਹਨਾਂ ਇਹਨਾਂ ਮਗਰ ਗੱਡੀ 라 ਵੀ ਰਹਿਰ ਓ ਵੀਰੇ ਕਮਾਲ ਹੋ ਗਈ ਯਾਰ ਅਸੀਂ ਤੇ ਗੱਲ ਕਰਨੀ ਹੈ ਤੇਰੇ ਨਾਲ ਅਗਾਈ ਭੱਜ ਕੇ ਫੜ ਫਿਰ ਨੂੰ ਮੈਨੂੰ ਹੁਣ ਫੜਾ ਦੇ ਅਗਾਈ ਮੈਨੂੰ ਹੁਣ ਫੜਾ ਫੜਾ ਦੇ ਭੱਜ ਕੇ ਫੜ ਨੂੰ ਕਤੀੜ ਨੂੰ ਇਹਦੀ ਇਹਦੀ ਮਾੜ ਫੜਾ ਕਾਇ ਭੱਜ ਕੇ ਫਾੜੇ ਨੂੰ ਨਾਮ ਚਾਹੀਦਾ ਨਾ ਦੂਮੇ ਵਿੱਚ ਅਸੀਂ ਵੇਚ ਦਿੱਤੀਆਂ ਕਿਤੇ ਵੇਚਣਾ ਇਹ ਕੀ ਗੱਲ ਆ ਕਹਿੰਦੇ ਆ ਵੀ ਹਰਿਆਣੇ ਚ ਵੇਚੀਆਂ ਕਿੰਨੇ ਆ ੂਆ ਨੇ ੂਆ ਨੇ ਤੇ ਪਿਓ ਨੇ ਦਿੱਨੇ ਇੱਕ ਥਾਂ ਦੇ ਤਿੰਨ ਥਾਂ ਦੇ ਵੇਚੀਆਂ ਨੇ ਉਹ ਵੇਚੀ ਇਹ ਵੱਡੀ ਜਿਹੜੀ ਉਹ ਤਿੰਨੀ ਚਾਰੀ ਥਾਂ ਹੀ ਵੇਚੀ ਆ ਨਿੱਕੀ ਇੱਕ ਥਾਂ ਹੀ ਆ ਵੀਰ ਜੀ ਸਮਾਂ ਦੀ ਮੇਰੀ ਨਾ ਤੁਹਾਡੇ ਮੂਰੇ ਮਿਹਨਤਾਂ ਜਿਹੜੇ ਇਹਦੇ ਬੱਚੇ ਆ ਜਿਹਨਾਂ ਕੁੜੇਆਂ ਨੇਗਾ ਵੇਚੇਗਾ ਉਹ ਕਿਵੇਂ ਨਾ ਕਿਵੇਂ ਇਹਦੇ ਕੋਲੇ ਆ ਜਾਣ ਇਹਦੇ ਬੱਚੇ ਬਗ ਮੈਂ ਵੀ ਜੀ ਖਾਸਾ ਜੀ ਫਤੀ ਉਹ ਠੀਕ ਹੈ ਜੀ ਮੈਂ ਖਾਸਾ ਜੀ ਫਤੀ ਉਹ ਠੀਕ ਹੈ ਬਾਬਿਓ ਉਹ ਠੀਕ ਹੈ ਜੀ ਮਾਫੀ ਮੰਗਦਾ ਮੈਂ ਲੇਟ ਹੋ ਗਿਆ ਕਾਫੀ ਹਾਂ ਕਿਹੜੀ ਮਾਤਾ ਹੋਠੀੜਾ ਵੀ ਜੀ ਬੈਠੀ ਸਾਹਮਣੇ ਅੱਛਾ ਜੀ ਉਹ ਠੀਕ ਹੈ ਜੀ ਮੈਂ ਖਾਸਾ ਜੀ ਫਤੀ ਹੋਠੀੜਾ ਜੀ ਆ ਮਾਤਾ ਵਾ ਉਹ ਬੈਠੀ ਇਹਨਾਂ ਤਾਂ ਬੋਲਿਆ ਨਹੀਂ ਜਾਂਦਾ ਅੱਛਾ ਹੈਗੀ ਕਿਥੋਂ ਇਹ ਇਸੇ ਪਿੰਡ ਦੀ ਇਹਨਾਂ ਕੋਲ ਰਹਿੰਦੇ ਆ ਪਿੰਡ ਕੋਲੇ ਇਹਨਾਂ ਦੇ ਘਰਾਂ ਚੋਂ ਹੀ ਆਉਂਦੇ ਸਾਰੇ ਪਰਿਵਾਰ ਚੋਂ ਹੀ ਇਹਨਾਂ ਦੇ ਇੱਕ ਸਾਹ ਹੁੰਦੇ ਹੈ ਇਹਨਾਂ ਦਾ ਵੀ ਸਿਸਟਮ ਉਹ ਹੈ ਜਿਹੜਾ ਫਲਾਸ ਕਰਾ ਲੈ ਕੇ ਸਕੂਲ ਤੋਂ ਪਿੰਡ ਪੁੰਡਾ ਵਾਲੇ ਵਾਵਾ ਇਹਦੇ ਨਾਲ ਹਨਾ ਗਲਤ ਕਰਦੇ ਆ ਬੋਲਦੀ ਬਾਲ ਦੀ ਕੁਝ ਨਹੀਂ ਆ ਬੋਲਦੀ ਨਹੀਂ ਗੀ ਆਉਂਦੀ ਆਏ ਨਹੀਂ ਗੀ ਅੱਛਾ ਹੋਵੇ ਦੱਸਣ ਦੀ ਮੈਨੂੰ ਮਾਰ ਉਹਦਾ ਭੈਣ ਦਾ ਨਾਮ ਲੈਂਦੀ ਆ ਕਿ ਮੈਨੂੰ ਮਾਰਦੀ ਦੀ ਆ ਇਹ ਜਦੋਂ ਕੋਲੇ ਜਾਂਦੀ ਤਾਂ ਡਰਦੀ ਆ ਨਹੀਂ ਦਾ ਸਾਹ ਹੁੰਦੇ ਆ ਉਹ ਕਿੰਨੇ ਮਗਰ ਜੋ ਕੋਈ ਪਾਣੀ ਕਿਹੜੀ ਕਿਲੋ ਡਰ ਜਾਂਦੀ ਹੁੰਦੀ ਆਂ ਮੈਂ ਕਿਹਾ ਮਗਰ ਭਾਈ ਤੁਹਾਡੀ ਕੀ ਲੱਗਦੀ ਮਾਤਾ ਜੀ ਤੁਹਾਡੇ ਤਾਈ ਜੀ ਅੱਛਾ ਜੀ ਇਹਨੂੰ ਚਾਰੀ ਨੂੰ 12 ਮਹੀਨੇ ਦੇ ਛੱਡ ਕੇ ਸਾਰਾ ਪਰਿਵਾਰ ਚਲਾ ਗਿਆ ਦੋ ਤਿੰਨ ਦਿਨ ਕੱਲੀ ਰਹੀ ਮੜ ਕੇ ਵੀ ਇਹ ਇਹਦੇ ਮੁਕਾਬਤੀ ਹੈ ਕਹਿੰਦੀ ਵੀ ਮੇਰੇ ਨਾਲ ਗਲਤ ਕੰਮ ਹੋਇਆ ਨਹੀਂ ਜਦੋਂ ਇਹ ਬੋਲਦੀ ਨਹੀਂ ਹੈ ਤੇ ਇਹ ਕਿਦਾਂ ਇਸ਼ਾਰਿਆਂ ਜਿਦ ਦੱਸਿਆ ਇਸ਼ਾਰਿਆਂ ਚ ਇਹਨੇ ਦੱਸਿਆ ਆਪਾਂ ਇਹਨੂੰ ਘਰੇ ਲੈ ਆਏ ਪਤਾ ਨਹੀਂ ਇਹ ਡਰ ਗਈ ਰੱਬ ਜਾਣੀ ਇਹ ਕਹਿੰਦਾ ਨਹੀਂ ਹੋਇਆ ਆਪਾਂ ਕਹੀਏ ਐਵੇਂ ਹੈਨਾ ਜਦੋਂ ਆਪਾਂ ਸਮਝੀ ਨਹੀਂ ਮੈਂ ਆਉਂਦੇ ਘਰੇ ਲੈ ਗਈ ਮੈਂ ਕਿਹਾ ਜਿੱਥੇ ਮੇਰੇ ਬੱਚੇ ਰੋਟੀ ਖਾਂਦੇ ਆਪਾਂ ਇਹਨੂੰ ਵੀ ਦੇਵਾਂਗੇ ਇਹਦਾ ਸਭ ਤੋਂ ਪਹਿਲਾ ਤਾਂ ਆਪਾਂ ਨੂੰ ਇਹਦਾ ਟੈਸਟ ਵੀ ਕਰਵਾਉਣਾ ਹੈ ਜੀ ਬਾਤ ਮੈਂ ਤੁਹਾਨੂੰ ਦੱਸਦੀ 15 ਦਿਨਾਂ ਦਾ ਅਫਰਡੂਂਗੇ 15 ਦਿਨਾਂ ਦਾ ਆ ਵੀਡੀਓ ਰਿਹਾ 15 ਦਿਨ ਆਪਣੇ ਕੋਲੇ ਰਹੀ ਆ ਬਾਅਦ ਚ ਇਹਦਾ ਭਰਾ ਆਇਆ ਉਹ ਲੈ ਗਿਆ 3.5 ਮਹੀਨੇ ਉਹਨੇ ਰੱਖੀ ਕੋਈ ਉਹਨੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਵੀਰੇ ਅੱਛਾ ਇਹਦੇ ਭਰਾ ਵੀ ਹੈਗਾ ਹੈ ਦੋ ਦੋ ਇੱਕ ਬਾਹਰ ਹੈ ਇੱਕ ਇਹਦੇ ਨਾਲ ਬਾਹਰ ਕਿੱਥੇ ਆ ਅੱਛਾ ਭਰਾ ਇਹਦਾ ਵੀ ਹੈਗਾ ਵਾ ਹਾਂਜੀ ਮੈਨੂੰ ਦੱਸਣਾ ਆਉਂਦਾ ਹੀ ਨਹੀਂ ਕੀ ਹੋਇਆ ਪਤਾ ਨਹੀਂ ਤੇ ਮੇਰੇ ਦੰਦ ਨਹੀਂ ਹੁੰਦੇ ਵੀ ਤੇ ਘਰੋਂ ਬਾਹਰ ਚ ਗਈ ਅੱਛਾ ਤੇ ਤਲਵੰਡੀ ਵੀ ਰਾਹ 'ਚ ਹੀ ਜਾਂਦੀ ਸੀ ਮੇਰੇ ਸਰਾ ਨੂੰ ਹਾਂਜੀ ਉਹ ਉਧਰ ਚੱਲ ਗਈ ਆ ਗਏ ਕਹਿੰਦੇ ਵੀ ਮੈਨੂੰ ਕਿਸੇ ਨੇ ਫੋਨ ਲਾਇਆ ਵੀ ਰਾਤ ਤੁਰ ਹੀ ਜਾਂਦੀ ਮੈਂ ਬੇਡਾ ਭਜਾਇਆ ਉਹਦੇ ਮੈਂ ਤਾਂ ਪਤਵਾ ਕੇ ਲਿਆ ਇਹਦੇ ਨਾਲ ਨਹੀਂ ਆਇਆ ਅੱਛਾ ਸ਼ਾਮ ਨੂੰ ਅਸੀਂ ਫੇਰ 4 ਵਜੇ ਗਏ ਸਾਨੂੰ ਤੇ ਨਹੀਂ ਮੰਡੀ ਚੋਂ ਲੱਭੀ ਦੂਜੇ ਦਿਨ 2 ਵਜੇ ਫੋਨ ਆ ਗਿਆ ਦਾ ਮੋਗੇ ਬੈਠੀ ਪੈਣੀ ਇੱਥੇ ਲੈ ਇੱਥੇ ਲੈਓ ਇੱਥੇ ਲੈਓ ਅੱਛਾ ਇਹ ਇਹ ਤੁਹਾਨੂੰ ਡਰਤੀ ਥੋੜਾ ਜਿਆ ਕੋਈ ਗੱਲ ਨਹੀਂ ਵੀਰ ਤੇ ਇਹਨਾਂ ਦਾ ਕੋਈ ਪਰਿਵਾਰ ਤੇ ਕੌਣ ਖਾਣੇ ਦਾ ਪਰਿਵਾਰ ਇਹਦੀ ਨਾਨਾ ਆ ਵੀਰ ਜੀ ਅੱਛਾ ਉਹ ਵੀ ਚਿੱਟਾ ਲਾਉਂਦੀ ਆ ਇਹਦੇ ਹੱਸ ਵੈਣਾ ਉਹ ਵੀ ਚਿੱਟਾ ਲਾਉਂਦੇ ਆ ਦੋ ਇਹਦੇ ਗੁੱਡੀਆਂ ਇੱਕ ਬੇਟਾ ਹੈ ਗੁੱਡੀਆਂ ਇਹਨਾਂ ਨੂੰ ਚਾਹ ਰਹੀ ਨਾ ਦੂਮੇ ਵੇਚ ਅੱਛਾ ਵੇਚ ਦਿੱਤੀਆਂ ਕਿੱਥੇ ਵੇਚਣਾ ਨਹੀਂ ਗੱਲ ਆ ਕਹਿੰਦੇ ਆ ਵੀ ਹਰਿਆਣੇ ਚ ਉਹਨਾਂ ਦਾ ਜੀ ਉਹਨਾਂ ਸਿਸਟਮ ਬਹੁਤ ਨਹੀਂ ਵੇਚੀਆਂ ਕਿੰਨੇ ਆ ਕੁਆਲੇ ਉਹਨਾਂ ਦੇ ਪਿਓ ਨਹੀਂ ਦਿੰਨੇ ਇੱਕ ਥਾਂ ਦੇ ਤਿੰਨ ਥਾਂ ਦੇ ਵੇਚ ਗਿਆ ਨੇ ਇਹ ਵੱਡੀ ਡੇੜੀ ਉਹ ਤਿੰਨੀ ਚਾਰੀ ਥਾਂ ਵੀ ਵੇਚੀ ਆ ਨਿੱਕੀ ਇੱਕ ਥਾਂ ਹੀ ਆ ਤੇ ਸਿਸਟਮ ਜਾਂਦੀ ਬਹੁਤ ਇਹਨਾਂ ਦਾ ਖਰਾਬ ਆਪਾਂ ਇਹਨਾਂ ਨੂੰ ਮਿਲ ਕੇ ਫਿਰ ਉਹਨਾਂ ਤੋਂ ਪੁੱਛੀਏ ਵੀ ਉਹ ਕੁੜੀਆਂ ਹੈ ਕਿੱਥੇ ਆ ਦੱਸਣਗੇ ਕੁਝ ਜਿਹੜਾ ਇੱਕ ਪਲਵੰਡੀ ਦਾ ਇਹਦਾ ਘਰ ਵਾਲਾ ਹੀ ਤਗੜੀ ਆ ਉਹਨਾਂ ਨਾਲ ਕੁੜੀਆਂ ਨਾਲ ਇਹਨਾਂ ਦੇ ਬੰਦੇ ਤੇ ਮੁੰਡੇ ਆਉਂਦੇ ਗੰਦ ਫੈਲਾਉਂਦੇ ਆ ਵੀ ਤੇ ਸ਼ਰਮ ਆਉਂਦੀ ਆ ਤੁਸੀਂ ਮੇਰੇ ਵੱਡੇ ਆ ਜਿਹੜੇ ਸਹਮੀ ਆ ਪਿੰਡ ਕੋਈ ਮੁੱਦਾ ਨਹੀਂ ਪੁੱਛਣਾ ਜਿਹੜੀ ਜਿਹੜੀ ਮੇਰੇ ਬੇਟੇ ਨਾਲ ਬਦਨਾਮੀ ਕਾਢ ਲੈਣੀ ਆ ਅਗਲਾ ਕਹਿੰਦਾ ਵੀ ਮਾੜੇ ਬੰਦੇ ਨੂੰ ਛੇੜ ਕੇ ਵਿਆਹ ਕਰ ਦਿਆ ਹਾਂ ਛੇ ਕੁੜੀਆਂ ਵਿਆਹ ਕਰ ਦਿੰਦੇ ਆ ਤੇ ਦੂਜੇ ਕੁੜੀ ਆ ਜਾਂਦੀਆਂ ਲੱਖ ਰੁਪਏ ਲੈ ਲੈਂਦੇ ਆ ਇਹਦਾ ਇਹਦਾ ਘਰ ਵਾਲਾ ਹੀ ਇਦਾਂ ਕਰੀ ਜਾਂਦਾ ਉਹ ਘਰ ਵਾਲਾ ਉਹ ਘਰ ਵਾਲਾ ਤੇ ਮੁੰਡਾ ਹੀ ਤੇ ਬਲੂ ਨਾਲ ਖੇਡਦੇ ਹੋ ਵੀ ਕੋਈ ਜਦੋਂ ਇਹਨਾਂ ਦੇ ਵਿਆਹ ਚੋਂ ਕਿੱਥੋਂ ਰਾਤ ਆਉਂਦੀਆਂ ਕੁੜੀਆਂ ਵਿਆਹ ਦੇ ਤੋਂ ਦੇ ਅਗਲੇ ਲੱਖ ਮਹੀਨੇ ਇਹ ਪੈਣੇ ਕਦ ਕਰੋਂ ਕਿਨੇ ਚਿਰ ਦੀ ਆਈ ਹੈ ਮਾਤਾ ਇਹ ਘਰੋਂ ਮਿਰਜੀ ਤੁਹਾਨੂੰ ਦੱਸੀ ਘਰ ਹੋਵੇ ਤੁਹਾਨੂੰ ਵਿਖਾ ਦਿੰਨੀ ਜਿਹੜਾ ਇਹਨਾਂ ਦਾ ਘਰ ਆ ਅੱਛਾ ਘਰੋਂ 15 ਦਿਨ ਮੈਂ ਪਹਿਲਾਂ ਰੱਖੀ ਇਹ ਬਾਅਦ ਚ ਚਲੀ ਗਈ ਇਹ ਨਹੀਂ ਘਰ ਇਹਦਾ ਘਰ ਵਾਲਾ ਤੇ ਇਹਦਾ ਪਾਸਾ ਛੱਡ ਕੇ ਵੀ ਜੀ ਪਹਿਲਾਂ ਪੁਲਿਸ ਨੇ ਚੱਕੇ ਵੇ ਸੀ ਅੱਛਾ ਸਾਈਡ ਤੇ ਆਓ ਆ ਚੋਂ ਆ ਤਾਂ ਗਏ ਉਹ ਰਹਿੰਦੇ ਆ ਪਾਸੇ ਰਹਿੰਦੇ ਆ ਉੱਥੇ ਵੀ ਤੁਹਾਨੂੰ ਮਿਲਾ ਦਿਆਂ ਅੱਛਾ ਆਪਾਂ ਨਾਲ ਆ ਤੁਹਾਡੇ ਆਵੇਂ ਮਾਸੀ ਵੇ ਰਹਿੰਦੇ ਮੈਂ ਸਵੇਰੇ ਇਹਨੂੰ ਗੁਰਪ੍ਰੀਤ ਕੋਲੇ ਲੈ ਕੇ ਜਾਂਦਾ ਮੈਂ ਕਹਿੰਦਾ ਹੀ ਹਜੇ ਦਵਾਈ ਕਿੰਨੀ ਬੇਬਲਾ ਬੰਦਾ ਮੈਨੂੰ ਪਤਾ ਕਿਹੜਾ ਜਿਹੜਾ ਇਹਦੇ ਨਾਲ ਗਲਤ ਕੰਮ ਕਰਦਾ ਪਤਾ ਕਿਹੜੇ ਕਿਹੜੇ ਬੰਦੇ ਪਤਾ ਨਾ ਆਉਂਦਾ ਨੇ ਵੀ ਨਹੀਂ ਨਾ ਜਾਣੀ ਐਵੇਂ ਬਥੇ ਤੇ ਕੀ ਆ ਕਿਨੇ ਫਰਾ ਬਣੇ ਨਹੀਂ ਨਾ ਨਹੀਂ ਪਤਾ ਹੈ ਨਾ ਇਹਨਾਂ ਤੋਂ ਲੋ ਕਹਿਣ ਦੀਆਂ ਗੱਲਾਂ ਇਹ ਕਹਿ ਦਿੰਦੀ ਆ ਲੋਕ ਅਗਲਾ ਕਹਿ ਦਿੰਦਾ ਕੋਈ ਅੰਡੀ ਗਵੰਡੀ ਕਹਿ ਦਿੰਦਾ ਸਾਡੇ ਵੀਰੇ ਦੱਸਾ ਕਿ ਨਾਲ ਖੜਨਾ ਪੈਣਾ ਤੁਹਾਨੂੰ ਨਾ ਨਹੀਂ ਜਿੱਥੇ ਵੀ ਤੁਸੀਂ ਕਰੋ ਬਣਾ ਮੈਂ ਤਾਂ ਕਹਿੰਦੀ ਵੀਰ ਜੀ ਤੁਹਾਡੇ ਨਹੀਂ ਵੀਰ ਜੀ ਸਮਾਂ ਦੀ ਮੇਰੀ ਨਾ ਤੁਹਾਡੇ ਮੂਹਰੇ ਮਿਹਨਤਾਂ ਜਿਹੜੇ ਦੇ ਬੱਚੇ ਆ ਜਿਹਨਾਂ ਕੁੜੀਆਂ ਇਹਨਾਂ ਵੇਚੇਗਾ ਉਹ ਕਿਵੇਂ ਨਾ ਕਿਵੇਂ ਇਹਦੇ ਕੋਲੇ ਆ ਜਾਣ ਇਹਦੇ ਬੱਚੇ ਇਸ ਸਮੇਂ ਬੱਚਿਆਂ ਦਾ ਬਹੁਤ ਜ਼ਿਆਦਾ ਸੰਸਾਰ ਕਰਦੇ ਬੱਚਿਆਂ ਦਾ ਹੀ ਆਈ ਕਰੇ ਪਾਈਦੀ ਆ ਘਰੇ ਬਹੁਕਰ ਮਾਰ ਕੇ ਆਉਂਦੀ ਆ ਫਿਰ ਮੈਂ ਲੈ ਕੇ ਆਉਣੀ ਫਿਰ ਮੈਨੂੰ ਆਉਣੀ ਤਹਾਉਣੀ ਆ ਨੇ ਇਹਦੇ ਆਪਾਂ ਹਸਬੈਂਡ ਨਾਲ ਇਹਨਾਂ ਕਰੋ ਸੰਪਰਕ ਹੈਗਾ ਕੋਈ ਨੰਬਰ ਨੰਬਰ ਹੈ ਨਹੀਂ ਵੀਰੇ ਤੁਹਾਨੂੰ ਕਹੀ ਤਾਂ ਜਾਣੀ ਮੇਰੇ ਕੋਲ ਨੰਬਰ ਅੱਛਾ ਨਾਲ ਕਰਨਾ ਚਾਹੋਗੇ ਵੀ ਨਾ ਕੰਮ ਨਹੀਂ ਹੁੰਦਾ ਉਹਨਾਂ ਨੇ ਤੁਹਾਨੂੰ ਤਾਂ ਵੀ ਨਹੀਂ ਕੋਈ ਨਿਆਂ ਨਹੀਂ ਬਾਬੇ ਨਿਆਂ ਤਾਂ ਆਪਾਂ ਫੇਰ ਮੇਰੇ ਵੈਸੇ ਤੁਹਾਨੂੰ ਕਹਿਣ ਦੀ ਮੈਂ ਤਾਂ ਕਹੀ ਨਹੀਂ ਸਮਝਦਾ ਮਤਲਬ ਸਾਹ ਪੱਟਦਾ ਪੈਣ ਬੇਸਤੇ ਗੱਲ ਕਰਦੀ ਹਾਂ ਹਾਂ ਜੀ ਤੁਸੀਂ ਕੋਈ ਗੱਲ ਕਰ ਸਕਦੇ ਕਰੋ ਹੋਰ ਆ ਤੁਸੀਂ ਹੋਰ ਬੇਸਤੇ ਗੱਲ ਕਰਨੀ ਹੈ ਅਸੀਂ ਹੋਰ ਦੀ ਗੱਲ ਤੋਂ ਗੱਲ ਕੱਢਣੀ ਹਾਂ ਹਾਂ ਜੀ ਸਾਡੀ ਗੱਲ ਕੱਢਦੀ ਆ ਵੀਰ ਜੀ ਤੇ ਪਰ ਜੇ ਉਹ ਹਿਸਾਬ ਲਈਏ ਉਹਨਾਂ ਨੇ ਤਾਂ ਸਾਨੂੰ ਜੇ ਹੀ ਦੋ ਜਣੇ ਕਹਾਂਗੇ ਨਾ ਉਹਨਾਂ ਨੂੰ ਘਰੇ ਸਾਡੇ ਗਾਲ ਪੈਣਾ ਦਾ ਮੋਟਰਸਾਈਕਲ ਲਕੋ ਲਿਆ ਉਹ ਰੋਂਦਾ ਪੈਟ ਦਾ ਉੱਠ ਗਿਆ ਉਹ ਕਿਸੇ ਮੁੰਡੇ ਨੂੰ ਲੈ ਕੇ ਆਇਆ ਅੰਦਰ ਮੋਟਰਸਾਈਕਲ ਕਢਾ ਕੇ ਦਿੱਤਾ ਕੋਈ ਤਵਾਰਗਾ ਆਉਂਦਾ ਸੀ ਕਹਿੰਦੇ ਸੀ ਚੀਜ਼ ਵਿੱਚ ਨਹੀਂ ਸ਼ਰਮ ਆਉਂਦੀ ਮੈਨੂੰ ਇਹੋ ਜਿਹੀ ਗੱਲਾਂ ਕਰਦੀਆਂ ਕੁੜੀ ਅੰਦਰ ਬਾਹਰ ਦਿੰਦੇ ਸੀ ਮੜ ਕੇ ਕਹਿੰਦੇ ਸੀ ਕੁੜੀਆਂ ਨੂੰ ਕੁਵਾਰਗਾ ਚਿੰਬੜਿਆ ਉਹ ਤਾਂ ਇਹ ਐਵੇਂ ਜਿਹਾ ਗੱਲ ਬਣਾਈਆਂ ਉਹਨਾਂ ਨੇ ਕੋਈ ਆਣ ਕੋਈ ਉਹਨਾਂ ਨੇ ਕੋਈ ਛੱਡਿਆ ਹੀ ਨਹੀਂ ਲੁੱਟਣ ਵਾਲਾ ਕੋਈ ਇੱਕ ਬੰਦੇ ਨੂੰ ਕਹਿਣਾ ਕੋਈ ਨਾ ਕਹਿ ਨਹੀਂ ਸਕਦੇ ਕਿ ਕਿੰਨੀ ਉਮਰ ਆ ਕਿੰਨੀ ਉਮਰ ਉਹਨਾਂ ਦੀ ਇੱਕ ਦਾ 8 ਸਨ ਦਾ ਯਾਰਮ ਇੱਕ ਦਾ 9 ਦਾ ਬੇੜੇ ਦਾ ਲੱ ਇੱਕ ਦਾ 18 ਦਾ ਤੇ ਇੱਕ ਦਾ 9 ਦਾ ਇਹਦਾ ਮਤਲਬ ਦੋਵੇਂ 18 ਸਾਲਾਂ ਤੋਂ ਘਟਦੀਆਂ ਵਾਂ ਹਾਂਜੀ ਹਾਂਜੀ ਹਾਂ ਹਾਂ ਤੇ ਬਾਬੇ ਜਿਓ ਜੋ ਵਿਉਂਦੇ ਇਹਨਾਂ ਨੂੰ ਤੇ ਫੇਰ ਵੀ ਉਹਨਾਂ ਦੇ ਕੇਸ ਹੁੰਦਾ ਵਾ ਉਹਦਾ ਬਸ ਗੱਲ ਕਰਨ ਦਫੀ ਹਾਂਜੀ ਮੈਂ ਤਾਂ ਕਹਿੰਦੀ ਆ ਜੇ ਉਹ ਮਤਲਬ ਕਿ ਹੰਡੇ ਵਰਦੇ ਆਗੇ ਜਿਹੜੀ ਭੂਆ ਜੇ ਕਿ ਤੇ ਕੁੜੀਆਂ ਦੀ ਉਹ ਚੱਕੀ ਜਾਵੇ ਨਾ ਤੇ ਕੁੜੀ ਨਿਕਲ ਜੇ ਵੀਰੇ ਸਾਹ ਸਾਡੇ ਪਿੰਡ ਜੀ ਬਾਈ ਜੀ ਬਹੁਤ ਬੋਲਿਆ ਜਿਹੜੀ ਭੂਆ ਉਹ ਚੱਕੀ ਜਾ ਉਹ ਦੋਵੇਂ ਦੇ ਮੱਚ ਹੋਏ ਇੱਕ ਤਲਵੰਡੀ ਦਾ ਦੀਪੂ ਦੀ ਭੂਆ ਗਰਪ੍ਰੀਤ ਇਹਨਾਂ ਨੇ ਗੰਦ ਪਾਇਆ ਦੋਨਾਂ ਨੇ ਉਹਦਾ ਕੀ ਰਿਲੇਸ਼ਨ ਉਹਦਾ ਕੀ ਰਿਲੇਸ਼ਨ ਨਾਲ ਉਹ ਬਸ ਐਵੇਂ ਨਾਲ ਲਿਆ ਅੱਛਾ ਵੀ ਜੋ ਇਹ ਤਾਂ ਤੁਹਾਨੂੰ ਆਣੀ ਵੀ ਮੈਥੋਂ ਸਾਰੇ ਵੱਡੇ ਸ਼ਰਮ ਹੁੰਦੀ ਆ ਜਿਹੜੀ 17 ਸਾਲ ਦੀ ਕੁੜੀ ਆ ਨਾ ਹਾਂਜੀ ਉਹਨੂੰ ਰਾਤ ਨੂੰ ਗਲਤ ਕੰਮ ਲਈ ਮੋਟਰਾਂ ਦੇ ਲੈ ਕੇ ਚਾਹ ਹਾਂ ਸ਼ਰਮ ਕੁੜੀਆਂ ਬਿਆਨ ਦੋਗੇ ਤੇ ਕੁੜੀਆਂ ਹੁਣ ਮਿਲੂ ਤਾਂ ਆਪੇ ਪਿਆਨ ਦੇਉਗੇ ਫਿਰ ਨਾਰ ਰਲੀ ਵੀ ਆਈ ਹੋਰ ਬਿਆਣਾ ਪਿਆ ਵੀ ਫਿਰ ਜੇ ਨਾਰ ਰਲੀ ਹੋਈ ਤਾਂ ਨਾਂ ਦੇਉਗੀ ਇਹ ਕੀ ਇਹਦੇ ਘਰ ਇੱਕ ਪਿੰਡ ਕਿਹੜਾ ਏ ਪਿਹੇ ਵਾਲੀ ਪਿਹੇ ਵਾਲਾ ਜ਼ਿਲ੍ਹਾ ਫਰੋਹੀਪੁਰ ਤੇ ਉਹਦੇ ਘਰ ਵਾਲੇ ਦਾ ਕੀ ਇਹ ਮਾਤਾ ਜੀ ਦੇ ਘਰ ਵਾਲੇ ਦਾ ਕੀ ਨਾਮ ਹੈ ਇਹਦਾ ਨਾਮ ਉਹ ਕੱਚਾ ਤਾਂ ਗੋਪੀ ਗੋਪੀ ਕਹਿੰਦੇ ਕਾਗਜ਼ਾ ਤੇ ਮੈਂ ਲਾ ਲਾ ਬਲਵਿੰਦਰ ਆ ਬਲਵਿੰਦਰ ਤੇ ਮੁੰਡੇ ਦਾ ਨਾਮ ਇਹਦੇ ਪੁੱਰੇ ਦਾ ਨਾਮ ਹਾਂਜੀ ਸਰਬਨ ਪ੍ਰੀ ਸਿੰਘ ਤੇ ਉਹ ਰਹਿੰਦੇ ਪਾਸੇ ਹੀ ਆ ਕਿਤੇ ਹਾਂਜੀ ਪਾਸੇ ਹੀ ਕੇਸ ਚੱਲਦੇ ਉਹਨਾਂ ਤੇ ਹਾਂਜੀ ਕੇਸ ਚੱਲ ਠੀਕ ਆ ਕਿ ਕਿਸੇ ਕੋਲੋਂ ਦਾ ਨੰਬਰ ਨਾ ਮਿਲੂਗਾ ਕਿਸੇ ਵੀ ਕੋਲੋਂ ਹੀ ਤੇ ਅਸੀਂ ਤੁਹਾਡੇ ਨਾਲ ਚੱਲਵੜਦੇ ਪਿਆਰ ਆ ਤੁਹਾਡੇ ਨਾਲ ਜਾਣ ਨੂੰ ਕਿ ਘਰੇ ਉਹਨਾਂ ਦੇ ਹਾਂ ਨਾਲ ਜਾਣ ਪਿਆਰਾ ਆ ਤੁਹਾਡੇ ਘਰ ਕਿੱਥੇ ਇੱਥੇ ਲੱਗ ਗਿਆ ਨਹੀਂ ਮਾਛੀ ਬੁਗਰਾ ਪੈਂਦਾ ਹੀ ਅੱਛਾ ਆਈਆ ਕਹਿੰਦਾ ਪਿਆਰ ਆ ਰੇ ਮਾਛੀ ਅੱਛਾ ਅੱਛਾ ਰਾਸਤੇ ਚੱਲ ਗਏ ਆ ਹੁਣ ਉਹ ਵੀ ਮੁੰਡਾ ਚਿੱਕਾ ਲਾਉਂਦਾ ਜਿਹਦੇ ਘਰੇ ਰਹਿੰਦੇ ਉਹਦੀ ਮਾਂ ਬਾਪ ਆ ਵੀ ਚੱਲ ਰਹਿ ਚੱਲ ਹੂੰ ਕਿੱਦਾਂ ਕਰਨਾ ਉਹਨਾਂ ਨੂੰ ਉੱਥੇ ਸੱਦੀ ਸਰਪੰਚ ਕੋਲ ਆਈਏ ਮਿਲੋ ਆਹੋ ਨਹੀਂ ਉਹਨਾਂ ਨੇ ਤਾਂ ਨਹੀਂ ਆਉਣਾ ਹਾਂਜੀ ਬੈਂਚ ਜੇ ਕਹਿੰਦੇ ਭਲਾ ਲੈ ਹਾਂਜੀ ਆ ਸੱਤਾ ਸਾਹਿਬ ਵੀ ਬੁਲਾਈ ਜੋ ਵੀ ਚੇਜ ਹੋਣਾ ਲਾ ਕਹਿੰਨੇ ਪੁਰਾਣੇ ਕਹਿੰਨੇ ਆਪਾਂ ਸਾਰਾ ਕੁਝ ਆ ਵੀਡੀਓ ਵੀ ਵਿਖਾ ਲੈ ਜਿੱਦੇ ਮੋਗਿਓ ਲਿਆਂਦੀ ਉਹ ਵੀ ਵੇਖ ਲਓ ਮੋਗਿਓ ਮੋਗੇ ਚੱਲ ਗਈ ਸੀ ਅੱਛਾ ਉਦਾਂ ਹੀ ਤੁਰਦੀ ਫੜੀ ਮੈਂ ਤਲਵੰਡੀ ਲੈਣ ਗਿਆ ਸੀ ਮੈਂ ਮੇਰਾ ਹੀ ਨਹੀਂ ਮਾ ਸਾ ਬੰਦੇ ਨੂੰ ਸ਼ਰਮ ਨਹੀਂ ਹੈਗੀ ਕਿ ਮੇਰੀ ਮਾਂ ਇੱਥੇ ਤੁਰੇ ਫੇਦੀ ਮੋਟਰਾਂ ਦੇ ਵਿਚਾਰੀ ਹੈਗੀ ਭਾਵੇਂ ਹਣਾ ਆਪਾਂ ਹੀ ਆ ਅੱਛਾ ਛੋਟਾ ਵਾ 15 ਸਾਲ ਦਾ ਮੁੰਡਾ ਮੈਂ ਸੀ ਉਹਨੂੰ ਤਾਂ ਦਾਕਾ ਮਾਰਦੇ ਤੇ ਡਰ ਇਹ ਤੇ ਆਪਣੇ ਘਰੇ ਹੁੰਦਾ ਸੀਗਾ ਘਰ ਤਾਂ ਵੀ ਗੰਦ ਪਈ ਉਹ ਉਹ ਨਸ਼ੇ ਕੀਤੀ ਜਾਂਦਾ ਤੇ ਇਹ ਗਾਂ ਤੋਰੀ ਫਿਰਦਾ ਵਿਚਾਰਿਆ ਤੇ ਉਹ ਜਵਾਗਾਂ ਘਾਹ ਰੁਲੇ ਫਿਰਦੇ ਆ ਹੋਰ ਰਕੀ ਪਾਤਾ ਸੀ ਜਮਾਨਾ ਆ ਦੋਵੇਂ ਭੈਣ ਭਰਾ ਦੋਵੇਂ ਹਾਂ ਜੀ ਨਹੀਂ ਦੇ ਲੱਗੇ ਆ ਗੱਲ ਭੈਣ ਨੂੰ ਨਾਂ ਲੈਂਦਾ ਤੂੰ ਦੂਰ ਕੀ ਦੱਸੋ ਧੀ ਨੂੰ ਲੈ ਜਾਂਦਾ ਵੀ ਰਾਤ ਨੂੰ ਧੀ ਨੂੰ ਰਾਤ ਨੂੰ ਸਾਨੂੰ ਸ਼ਰਮ ਹੁੰਦੀ ਆ ਗੱਲ ਨੰਬਰ ਨਹੀਂ ਮੈਂ ਦਉਂਦਾ ਸਾਡੇ ਪਿੰਡ ਦੇ ਵਿੱਚ ਤਾਂ ਬਹੁਤ ਕੰਮ ਨਹੀਂ ਕੋਈ ਨਹੀਂ ਆ ਭਾਵਾਂ ਲਾਉਗਾ ਮੈਂ ਵੜਾ ਕੇ ਤੂੰ ਵੜਾ ਉਹ ਨੰਬਰ ਨਹੀਂ ਉਹ ਸਰ ਕੁਝ ਨਹੀਂ ਇਹ ਬੇਰੇ ਦਾ ਲੜਕਾ ਹੈ ਤੋਏ ਨਹੀਂ ਉਹ ਮੇਰੇ ਜੇਡ ਦਾ ਲੜਕਾ ਮੇਰਾ ਲੜਕਾ ਹਾਂਜੀ ਇਹ ਤੁਹਾਨੂੰ ਵੀ ਕਿਦਾਂ ਬਦਲ ਗਏ ਦਾ ਇਹ ਮਤਲਬ ਨਹੀਂ ਕਿਦਾਂ ਮਤਲਬ ਤੁਹਾਡੇ ਕੋਲ ਕਿਦਾਂ ਕੇਸ ਇਹ ਵਿਚਾਰੇ ਚੰਗਣਾ ਆਪਣੇ ਅੱਛਾ ਅੱਛਾ ਰਾਜ ਤੋਂ ਹਾਂ ਰਾਜ ਮੇਰਾ ਕਲੀਨਰ ਦਾ ਓਕੇ ਓਕੇ ਮੈਂ ਦੂਰੀ ਮਾਰੇ ਆਪ ਜੀ ਉਹ ਵੀ ਇੰਨੀ ਜਿਹੜੇ ਹਨ ਆਪਾਂ ਮਲੇ ਨੀਚੇ ਬੱਬੇ ਹੋਣੇ ਓਕੇ ਓਕੇ ਠੀਕ ਹੈ ਜੀ ਵਾਈ ਗੁਰੂ ਜੀ ਦੇਖ ਲਾ ਵੀ ਉਹ ਤੋਂ ਆਏ ਆਈ ਆ ਭੱਜ ਕੇ ਆਪਾਂ ਨਾਲ ਜੁੜੇ ਹੋਏ ਨਾ ਸੋਚਦੇ ਆਪਣੇ ਨਾਲ ਕੀ ਠੀਕ ਹੈ ਨਾਲ ਇਹਨਾ ਫੋਨ ਕੀਤਾ ਬਾਜ ਰਿਹਾ ਇਹਨੂੰ ਤਾਂ ਘਰ ਨਹੀਂ ਕਾਹਨਾਂ ਨੂੰ ਗੋਪੀ ਕੋਲੇ ਲੈ ਕੇ ਜਾਣਾ ਇਹਨੂੰ ਟੈਂਪ ਲੱਗਣਾ ਸੀ ਨਾ ਕੱਲ ਨੂੰ ਉਹ ਕਹਿੰਦਾ ਭੈਣੇ ਵੀ ਜੇ ਕਿ ਦਿਮਾਗੀ ਹੋਈ ਚੱਲ ਅਸੀਂ ਦਵਾਈ ਸ਼ੁਰੂ ਕਰ ਹੂੰ ਵੀ ਚੱਲ ਬੱਚਿਆਂ ਦੀ ਟੈਨਸ਼ਨ ਵੀ ਲੈਂਦੀ ਉਹ ਵੀ ਹੈ ਨਾ ਨਹੀਂ ਨਹੀਂ ਪਹਿਲਾਂ ਇਹੋ ਜੀ ਉਹਦੇ ਪ੍ਰਾਣ ਦਾ ਹਾਂ ਕੋਸਤਾ ਪਹਿਲਾਂ ਹੀ ਉਹ ਹੋ ਗਿਆ ਮੈਨੂੰ ਬੰਦਾ ਮਿਲਿਆ ਕਹ ਮਹਾਰਾਜ ਨੇ ਆਖਿਆ ਇਹ ਪਹਿਲੇ ਪਰ ਇਹ ਪ੍ਰਾਣ ਉਹ ਗੱਲ ਕਰਾਈ ਹੈ ਹੀ ਵੀ ਜਿਹੜਾ ਬਾਹਰ ਹੈ ਅੱਛਾ ਇਹਦਾ ਭਰਾ ਵੀ ਬਾਹਰ ਸੱਚ ਹੈ ਨਾ ਇਹਦਾ ਪਿਕਅਪ ਇੰਡ ਕਿਹੜਾ ਮਾਤਾ ਦਾ ਇਹ ਤਲਵੰਡੀ ਜੀ ਜੱਲੇ ਕਾ ਆਏ ਮਿਲਿਆ ਆ ਵੀ ਤੁਹਾਡੇ ਨਾਲ ਗੱਲ ਕਰਨ ਆ। ਜੀ ਵੀਡੀਓ ਵੀ ਵਿਖਾ ਦਿੰਨੇ ਤੁਹਾਨੂੰ ਜਿੱਦੇ ਮੋਗ ਲਿਆਂਦੀ ਉਹ ਵੀ ਵਿਖਾ ਦਿੰਨੇ ਆ। ਕਰੇ ਗੱਲ। ਤੁਹਾਨੂੰ ਸੇਵਾ ਤਾਂ ਹੁੰਦੀ। ਤੀਨੀ ਇਹਨਾਂ ਨੂੰ ਮਤਈ ਇਹਨਾਂ ਨੂੰ ਪਤਾ ਕਿ ਮੇਰੀ ਭੈਣ ਇਦਾਂ ਤੁਰੇ ਫਿਰਦੀ ਆ। ਸਾਰਾ ਕੁਝ ਸਾਰਾ ਕੋਸਤ ਨੂੰ ਕੈਨੀ ਵੀ ਰਾਤ ਨੂੰ ਭੱਜ ਕੇ ਆਈ ਆ। ਦਿਨੇ ਭੱਜੀ ਰਾਤ ਨੂੰ ਭੱਜੀ ਆ। ਆ ਬਈ ਉੱਤੇ ਆ ਸਾਰਾ ਯਾਰ ਮੇਰੀ ਭੈਣ ਭਾਵੇਂ ਵਿਆਹੀ ਆ ਭਾਵੇਂ ਸਿਆਣੀ ਆ ਭਾਵੇਂ ਛੋਟੀ ਆ। ਜਦੋਂ ਇਹ ਲੱਗਦੀ ਤੈਨੂੰ ਮੈਂ ਬੰਦਾ ਖੋਦ ਹਸਾਂ ਚਲੇ ਮੰਡੀ ਦਾ। ਹਾਂਜੀ। ਉਹ ਕਹਿੰਦਾ ਜੀ ਅਸੀਂ ਆ ਕਈ ਨੂੰ ਨਾ ਵਿਆਹ। ਠੀਕ ਮੇਰੀ ਗੱਲ। ਹੈਲੋ। ਹਾਂਜੀ। ਸਤਿ ਸ਼੍ਰੀ ਅਕਾਲ ਪਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਪੜਿਆ ਜਿਹੜੀ ਆ ਕੀ ਨਾਂ ਇਹਨਾਂ ਦਾ? ਜਿਹੜੀ ਆ ਕੇਂਦਰਵਾ ਭੈਣ ਇਹ ਤੁਹਾਡੀ ਕੀ ਲੱਗਦੀ ਆ? ਜਿਹੜੀ ਆ ਕੇਂਦਰ ਭੈਣ ਆ ਤੁਹਾਡੀ ਕੀ ਲੱਗਦੀ ਹੈ ਮੇਰੀ ਭੈਣਾ ਦੀ ਛੁੱਟੀ ਸਾਰਾ ਛੁੱਟੀ ਭੈਣਾ ਮੇਰੀ ਓਕੇ ਤੇ ਤੁਹਾਨੂੰ ਪਤਾ ਹੈ ਇਸ ਟਾਈਮ ਉਹ ਤੇ ਕੀ ਹਾਲਾਤ ਵਾ ਮੈਂ ਕਹਿੰਦਾ ਮੈਨੂੰ ਪਤਾ ਹੈ ਜਿਸ ਕਰਕੇ ਮੈਂ ਕੋਸ਼ਿਸ਼ ਕਰ ਰਿਹਾ ਕੱਲ ਉਹਨਾਂ ਨੇ ਉਹਨੂੰ ਕੋ ਅਪਾਇੰਟਮੈਂਟ ਵੀ ਲਈ ਆ ਲੁਧਿਆਣਾ ਵਾਲਾ ਕਰੋ ਜਿਹੜੀ ਮੁਫਤ ਦੀ ਸੇਵਾ ਆ ਦੇ ਭਾਜੀ ਮੈਂ ਐਗਰੀ ਆ ਮੈਂ ਐਗਰੀ ਆ ਤੁਹਾਡੇ ਨਾਲ ਕੱਲ ਅਪਾਇੰਟਮੈਂਟ ਮੇਰੀ ਗੱਲ ਸੁਣਿਓ ਕੱਲ ਦੀ ਤੁਸੀਂ ਅਪਾਇੰਟਮੈਂਟ ਲੈ ਲਈ ਆ ਪਰ ਤੁਹਾਨੂੰ ਪਤਾ ਕਿ ਤੁਹਾਡੀ ਭੈਣ ਹੈ ਕਿੱਥੇ ਆ 102 ਜਿਹੜੇ ਇਹਨਾਂ ਦੇ ਸੋਰੀ ਹਾਂਜੀ ਇੱਕ ਵੀ ਭੈਣ ਉਹ ਉਹਨਾਂ ਦੀ ਨਾਂਵ ਬੋਲਦੇ 40 ਰੁਪਏ ਉਹ ਜਿਹੜੀ ਉਹ ਥੋੜੀ ਦੇਖਣ ਕਰ ਰਹੀ ਹੈ ਆ ਉਹ ਕਿੱਥੇ ਆ ਦਿਖਾਓਗੇ ਅਸਟਾਮ ਦੱਸੋਗੇ ਭਲਾ ਤੁਹਾਡੀ ਭੈਣ ਹੈ ਕਿੱਥੇ ਆ ਜਿਹੜੀ ਭੈਣ ਜਿਨ੍ਹਾਂ ਨੇ ਤੇਰੀ ਗੱਲ ਭਾਈ ਜੀ ਮੈਂ ਤੁਹਾਨੂੰ ਸ਼ਾਰਟਕਟ 'ਚ ਦੱਸ ਦਵਾ ਆਪ ਤੁਸੀਂ ਇਟਲੀ ਬੈਠੇ ਜੇ ਢਾਡੀ ਭੈ ਮਾ ਭੈਣ ਇੱਥੇ ਵਿਚਾਰੀ ਥੱਕੇ ਖਾ ਰਹੀ ਆ ਮੋਟਰਾਂ ਦੇ ਵਿੱਚ ਆ ਵਿਚਾਰੇ ਜਿਹੜੇ ਵੀਰ ਆ ਇੱਥੇ ਝੋਨਾ ਲਾ ਰਿਆ ਉਹਨਾਂ ਨੇ ਫੜ ਕੇ ਖਲਾਰੀ ਆ ਠੀਕ ਹੈ ਜੀ ਸੱਚ ਜੇ ਆਉਣਾ ਸੀ ਇੰਜ ਕਿ ਮੈਂ ਨਹੀਂ ਆਉਣਾ ਤੇ ਬੈਠਾ ਮੈਨੂੰ ਬ੍ਰਦਰ ਮੈਂ ਤੇ ਨਾਲ ਐਗਰੀ ਆ ਕਿ ਤੂੰ ਪਰਦੇਸਾਂ ਦੇ ਵਿੱਚ ਆ ਪਰ ਤੇਰੀ ਭੈਣ ਆ ਘਰੇ ਤੇ ਕੋਈ ਪਰਿਵਾਰ ਮੈਂਬਰ ਹੋਊਗਾ ਵੀਰ ਜਿਸਾਂ ਵੀ ਕਿੱਦਾ ਕਿਤੇ ਹੁੰਦੇ ਆ ਉਹ ਇੱਕ ਮੀਚਕੀ ਇਹਨਾਂ ਤੇ ਆਪਣੇ ਡੇਡ ਨਾਲ ਜਾਂਦਾ ਜੇ ਉੱਥੇ ਮੇਰੇ ਮੇਰੇ ਕੋਈ ਰਿਸ਼ਤੇਦਾਰ ਕੋਈ ਭੈਣ ਭਰਾ ਉਹ ਬਾਹਰ ਰੱਖ ਲੈਂਦੇ ਨਾ ਤਾਂ ਮੈਨੂੰ ਕੋਈ ਸਕਦਾ ਆ ਭੈਣ ਦੀ ਮੇਰੇ ਨਹੀਂ ਭਾਜੀ ਗੱਲ ਪਤਾ ਕੀ ਆ ਤੁਹਾਡੀ ਭੈਣ ਨਾਲ ਚਲੋ ਮੇਰੀਆਂ ਵੀ ਮੇਰੀਆਂ ਵੀ ਮੈਂ ਆਉਣਾ ਨਹੀਂ ਤੁਸੀਂ ਤੁਹਾਡੇ ਮਗਰ ਕੋਈ ਤੁਹਾਡੇ ਤੁਹਾਡੇ ਆ ਮਤਲਬ ਕਿ ਭੈਣ ਦੇ ਪੇਕੇ ਪਰਿਵਾਰ ਤੇ ਤੁਹਾਡੇ ਇੱਥੇ ਆਪਦੇ ਪਿੰਡ 'ਚ ਕੋਈ ਨਹੀਂ ਇਹਦਾ ਹੋਰ ਹੈਗਾ ਜਿਹੜਾ ਵੀ ਇੱਥੇ ਆ ਜਿੰਦੇ ਕੋਲ ਭਰਾ ਹੈਗਾ ਭਰਾ ਮੈਂ ਵੀ ਅਸਲ ਮੇਰਾ ਛੋਟਾ ਭਾਈ ਹਿੰਦੀ ਆ ਹਾਂਜੀ ਸੁਖਰੀ ਗੱਲਾਂ ਦੱਸਾਂ ਹਾਂਜੀ ਉਹਨੇ ਵੀ 2 ਮਹੀਨੇ ਰੱਖੇ ਸੀ ਤੇ ਦੋ ਉੱਥੇ ਵੀ ਇਹ ਇਸ ਤਰ੍ਹਾਂ ਹੀ ਕਰਦੀ ਕਿ ਖੇਜਾਂ ਦੀ ਤੰਗ ਹੋਈ ਦੀ ਉਹ ਹੱਥ ਖੜੀ ਕਰ ਗਈ ਨੇ ਭਾਈ ਭਾਂਵੇਂ ਹੱਥ ਖੜੇ ਕਰ ਗਿਆ ਵਾ ਭਾਵੇਂ ਖੇਜ ਜਾਂਦੀ ਆ ਯਾਰ ਇੱਜ ਤਾਂ ਯਾਰ ਲੱਖੀ ਨਾ ਹਜਾਰੀ ਠੀਕ ਹੈ ਜੀ ਮੇਰੀ ਭੈਣ ਆ ਭਾਵੇਂ ਜਿੱਦਾਂ ਮਰਜੀ ਮੈਂਟਲ ਡਿਸਟਰਬ ਮੈਂ ਹੁਣ ਯਾਰ ਇਦਾਂ ਵਾਰਾ ਥੋੜੀ ਛੱਡ ਦੂੰਗਾ ਜੋ ਸਹੀ ਨਹੀਂ ਆ ਤੇ ਬਿਲਕੁਲ ਵੀਰ ਹੁਣ ਮੰਨ ਕੇ ਚਲੋ ਹੱਥ ਖੜੇ ਕਰ ਗਿਆ ਵਾ ਅੱਜ ਉਹਦੀ ਹੁਣ ਮੈਂ ਵੀਡੀਓ ਬਣਾ ਰਿਆ ਵਾਂ ਅੱਜ ਮੈਂ ਫੜ ਕੇ ਮੈਂ ਨੈਟ ਤੇ ਪਾ ਦਵਾਂ ਤੇ ਫਿਰ ਉਹਦੇ ਕੀ ਪੱਲੇ ਰਹੂਗਾ ਆ ਮੋਟਰ ਦੇ ਉੱਪਰ ਅਸੀਂ ਅਸੀਂ ਇਸ ਟਾਈਮ ਮੋਟਰ ਦੇ ਉੱਪਰ ਖੜੇ ਆ ਮੋਟਰ ਤੋ ਨਾ ਲੱਗ ਰਿਹਾ ਵਾ ਮੋਟਰ ਦੇ ਮੇਰੀ ਗੱਲ ਸੁਣ ਬ੍ਰਦਰ ਝੋਨਾ ਲੱਗ ਰਿਹਾ ਮੋਟਰ ਦੇ ਉੱਤੇ ਖੜੇ ਆ ਉਹ ਵਿਚਾਰੀ ਉੱਥੇ ਕਿਤੇ ਤੁਰੇ ਫਿਰਦੀ ਆਈ ਆ ਤੇ ਮੋਟਰ ਵਾਲੇ ਵੀਰਾਂ ਨੇ ਮੈਨੂੰ ਫੋਨ ਲਾਇਆ ਵਾ ਤੁਹਾਡੇ ਫਿਰ ਅਸੀਂ ਆ ਵੀਰਾਂ ਨੇ ਸਾਡੇ ਨਾਲ ਕੇ ਭੈਣ ਨੂੰ ਬੁਲਾਇਆ ਇੱਥੇ ਤੇ ਤੁਹਾਡਾ ਨੰਬਰ ਲਿਆ ਵਾ ਤੇ ਮੈਂ ਇਹ ਗੱਲ ਕਹਿ ਰਿਹਾ ਵਾਂ ਕਿ ਮੇਰੇ ਵੀਰ ਗੇਕਰ ਤੁਸੀਂ ਨਹੀਂ ਸੰਭ ਸਕਦੇ ਸਾਨੂੰ ਲੈ ਕੇ ਦੇ ਦਿਓ ਅਸੀਂ ਲੈ ਜਾਂਦੇ ਆਂ ਜੀ ਮੈਂ ਮੈਂ ਪੈਦਾ ਕਰੂਗਾ ਸੁਣ ਮੇਰੀ ਮੈਂ ਮੈਂ ਨਾ ਤੋ ਉਹ ਦਰਗਦਨ ਕਰਨਾ ਤੇ ਸਾਰਾ ਸਾਡਾ ਜੋ ਛੱਟਣ ਸਾਰੇ ਦਾ ਦਿੰਦਾ ਮੇਰੇ ਕੋਲ ਮਿੱਟੀ ਕੋ ਬੁੱਧਾ ਕਰ ਵੀ ਨਹੀਂ ਲਿਆ ਜਿਹੜਾ ਮੈਂ ਇੱਥੇ ਆ ਕੇ ਤੁਹਾਨੂੰ ਕਹਾਂ ਕਿ ਮੈਂ ਇੱਥੇ ਰੱਖ ਲੈਣਾ ਭਾਈ ਜੀ ਕਿਸੇ ਕਿਸੇ ਸੁਸਾਇਟੀ ਸੰਸਥਾ ਵਾਲੇ ਨਾਲ ਕਿਸੇ ਨਾਲ ਨਹੀਂ ਤੁਸੀਂ ਗੱਲ ਕੀਤੀ ਉਹਨਾਂ ਆਦਮੀ ਨੇ ਮਦਦ ਕਰ ਦਿੱਤਾ ਸੀ ਇਹਨੂੰ ਦੇਣ ਵਾਸਤੇ ਇਹ ਕਿ ਮੈਂ ਪੈਸੇ ਦੇ ਰਿਹਾ ਸੀ ਤੇ ਇਹਦਾ ਮੇਰੀ ਗੱਲ ਸੁਣਿਓ ਮੇਰੀ ਗੱਲ ਸੁਣਿਓ ਇਹਦੀਆਂ ਬੇਟੀਆਂ ਉਹ ਕਿੱਥੇ ਆ ਇਨੇ ਦੱਸਿਆ ਕਿ ਉਹਨਾਂ ਨੇ ਪਤਾ ਨਹੀਂ ਕਿਹ ਕਿਤਾ ਕੁੜੀਆਂ ਨੂੰ ਪਤਾ ਨਹੀਂ ਸਾਹ ਤਿੰਨ ਮਹੀਨੇ ਬਾਅਦ ਭਾਈ ਪਤਾ ਲੱਗਦਾ ਕਿ ਕੁੜੀਆਂ ਬਸ ਪਿੰਡ ਚ ਬਰਾਬਰੀ ਰਹੀ ਸੀ ਉਹਦੇ ਪੈਸੇ ਮੰਗਵਾ ਲੈਂਦੇ ਸੀ ਸਾਨੂੰ ਕਹਿੰਦੇ ਸਭ ਠੀਕ ਆ ਕੇ ਸਭ ਸੁਖਸਾਦ ਮੈਨੂੰ ਨਾ ਮੈਨੂੰ ਵੀਰਜ ਬ੍ਰਦਰ ਗੱਲ ਪਤਾ ਕੀ ਆ ਤੁਸੀਂ ਕੋਈ ਵੀ ਉਹਦਾ ਨਹੀਂ ਬਣਿਆ ਠੀਕ ਆ ਇਸ ਟਾਈਮ ਉਹ ਡਿਸਟਰਬ ਆ ਮੈਨੂੰ ਬੇਨਤੀ ਇਹ ਆ ਕਿ ਮੈਨੂੰ ਉਹਦੀਆਂ ਕੁੜੀਆਂ ਨਾਲ ਮੈਂ ਸੰਪਰਕ ਕਰਨਾ ਵਾ ਮੈਨੂੰ ਕਿਦੋਂ ਨੌਲੇਜ ਮਿਲੀ ਆ ਕਿ ਕੁੜੀਆਂ ਇਸ ਟਾਈਮ ਸਹੀ ਹਾਲਾਤ ਚ ਨਹੀਂ ਹੈਗੀਆਂ ਪਿਆ ਨਹੀਂ ਸਾਰਾ ਕੁਝ ਦੱਸਿਆ ਠੀਕ ਹੈ ਜੀ ਅਸੀਂ ਮੈਂ ਅੰਦਰੋਂ ਪਤਾ ਬਾਈ ਗੱਲ ਸੁਣੀ ਮੇਰੀ ਮੈਂ ਤੂੰ ਕਿੱਦਾਂ ਕੁਸ਼ਰਾ ਤੇ ਨਾ ਅੰਦਰ ਇਹ ਸਿਧਾਂਤ ਸੋਚਿਆ ਮੈਂ ਅਜੁੱਤ ਨੂੰ ਏਰੀਆ ਵੀ ਹੁੰਦੀ ਆ ਬਾਈ ਗਰੂ ਕਿ ਮੈਂ ਇਨਾ ਇਨਾ ਅੰਦਰ ਅੰਦਰ ਦਿਨ ਰਾਤ ਇਦਾਂ ਕੱਢ ਕੇ ਰਹਿ ਰਿਹਾ ਕਿਉਂਕਿ ਮੈਨੂੰ ਖੁਦ ਨੂੰ ਇਹ ਸ਼ਰਮਿੰਦਗੀ ਹੈ ਕਿ ਮੇਰੀਆਂ ਪਿਆਰੋਦੀ ਬਿੰਦੀ ਸਿਸਟਮ ਵਿੱਚ ਦੇ ਫਰਦਾਵੇ ਚਲੋ ਬੇਤੀ ਆ ਢਾਡੀ ਆਪਣੇ ਪਰਿਵਾਰ ਨਾਲ ਮੇਰਾ ਸੰਪਰਕ ਕਰਾਓ ਮੰਮੀ ਡੈਡੀ ਨਾਲ ਤੇ ਆਪਣੇ ਬ੍ਰਦਰ ਨਾਲ ਸੰਪਰਕ ਕਰਾਓ ਬਾਈ ਗੱਲ ਸੁਣੋ ਮੇਰੀ ਮਾਂ ਤਾਂ ਮੇਰੇ ਮੰਮੀ ਡੈਡੀ ਮੇਰੇ ਹੈ ਓਕੇ ਉਹ ਘਰ ਸੀਗਾ ਉਹ ਬ੍ਰਦਰ ओके ਜੀ ਜੀ ਕਰਕੇ ਮੇਰੇ ਕੋਲ ਤਾਂ ਜਗ੍ਹਾ ਵੀ ਨਹੀਂ ਰਹਿਣੀ ਮੈਂ ਆਉਣਾ ਕਿਤੇ ਵੀ ਆਣੂ ਆਪਣੇ ਨਾਲ ਬ੍ਰਦਰ ਦਾ ਨੰਬਰ ਭੇਜੋ ਹੈਗਾ ਨਾ ਤੁਹਾਡਾ ਨੰਬਰ ਆਪਣੇ ਦੂਜੇ ਭਾਈ ਦਾ ਨੰਬਰ ਭੇਜੋ ਮੈਨੂੰ ਭਾਈ ਮੇਰੇ ਵੀਰ ਗੱਲ ਸੁਣੀ ਤੂੰ ਨੰਬਰ ਘੱਲ ਦੇਣਾ ਉਹਨੂੰ ਬੋਲਣਾ ਤਾਂ ਵੀ ਨਹੀਂ ਪਤਾ ਕਿ ਉਹਨੇ ਨਹੀਂ ਸਿੱਧੇ ਮੂੰਹ ਗੱਲ ਕਰ ਕੋਈ ਗੱਲ ਨਹੀਂ ਕਰਨੀ ਤੇ ਕੋਈ ਗੱਲ ਨਹੀਂ ਆ ਨਾ ਕਰੇ ਕੋਈ ਗੱਲ ਨਹੀਂ ਆ ਨਾ ਕਰੇ ਮੈਂ ਨੰਬਰ ਤੇ ਭੇਜੋਗੇ ਨਾ ਪੜੀ ਹਫਤੇ ਦੀ ਨਹੀਂ ਗੱਲ ਹਫਤਾ ਇੱਕ ਬੜਾ ਲੰਮਾ ਵਾ ਮੈਂ ਤੁਹਾਡੇ ਭਰਾ ਨਾਲ ਆਪਾਂ ਕੋਈ ਲੜਨਾ ਝਗੜਨਾ ਨਹੀਂ ਆ ਉਹਨੂੰ ਇਹ ਪੁੱਛਣਾ ਵਾ ਕਿ ਤੂੰ ਜੇ ਨਹੀਂ ਰੱਖ ਸਕਦਾ ਸਾਨੂੰ ਦੱਸ ਦੇ ਫਿਰ ਅਸੀਂ ਰੱਖ ਲੈਨੇ ਆ ਕੱਲੋਂ ਮੈਨੂੰ ਕਵੇ ਕਿ ਮੈਂ ਇੰਡੀਆ ਦੇ ਵਿੱਚ ਹ ਮੇਰੀ ਭੈਣ ਤੁਸੀਂ ਮੇ ਤੋਂ ਪੁੱਛੇ ਬਗੈਰ ਕੌਣ ਹੁੰਦੇ ਲੈ ਕੇ ਜਾਣ ਵਾਲੇ ਠੀਕ ਹੈ ਜੀ ਤੇ ਅਸੀਂ ਉਹਨਾਂ ਤੋਂ ਇੱਕ ਸਾਦੀ ਅਥਾਰਟੀ ਲੈਣੀ ਆ ਜ਼ਿੰਮੇਵਾਰੀ ਲੈਣੀ ਆ ਜੇਕਰ ਉਹ ਰੱਖ ਸਕਦਾ ਵਾ ਤੇ ਉਹਨੂੰ ਸਾਧ ਲੈਨੇ ਉਹ ਲੈ ਜਾਏ ਜੋ ਨਹੀਂ ਰੱਖ ਸਕਦਾ ਫਿਰ ਆਪਣਾ ਨਾਥਾ ਸ਼ਰਮਾ ਅਸੀਂ ਲੈ ਜਾਨੇ ਆ ਨਹੀਂ ਦਿੰਦਾ ਜਵਾਬ ਚੰਗਾ ਕੋਈ ਗੱਲ ਨਹੀਂ ਉਹ ਉਹ ਚੀਜ਼ ਦੀ ਨਹੀਂ ਗੱਲ ਉਹ ਜਿਹੜਾ ਬੰਦਾ ਇਹ ਕਹਿੰਦੇ ਉਹ ਤੇਰੀ ਭੈਣ ਨੂੰ ਆ ਗਿਆ ਉਹ ਤੇਰੀ ਭੈਣ ਨਹੀਂ ਹੁੰਦੀ ਭਰਾ ਇਹੋ ਛੋਟਾ ਉਹਨੂੰ ਦਰਦ ਹੋਣਾ ਚਾਹੀਦਾ ਇਸ ਚੀਜ਼ ਦਾ ਤੁਸੀਂ ਵੀਡੀਓ ਦਾ ਨੰਬਰ ਭੇਜੋ ਉਹਦਾ ਇਹ ਕਿ ਮੈਂ ਕੋਈ ਗੱਲ ਨਹੀਂ ਮੇਰਾ ਉਹਦਾ ਨੰਬਰ ਭੇਜੋ ਹੈਗਾ ਚਲੋ ਠੀਕ ਹੈ ਜੀ ਕਮਾਲ ਹੋ ਗਿਆ ਇਟਲੀ ਦੇ ਵਿੱਚ ਕੋਈ ਨਾ ਕੋਈ ਹੱਥ ਬੱਲੇ ਹੋਊਗਾ ਬੰਦੇ ਦੇ ਡੈਡੀ ਕੋਲੇ ਡੈਡੀ ਬੰਦਾ ਭਾਈ ਮੈਂ ਆਪਣੇ ਇਟਲੀ ਦੇ ਵਿੱਚ ਆ ਬੰਦਾ ਏ ਕੋਈ ਬੰਦਾ ਜੇਚੇ ਰੁਲਦੀ ਫਿਰਦੀ ਏ ਰਿਜ ਬੈਠੇ ਜਾ ਕੇ ਮੈਂ ਤੁਹਾਨੂੰ ਕਾਹ ਵੀ ਜਿੱਥੇ ਹੀ ਮਰਜੀ ਲੈ ਨਾਲ ਲੈ ਜਾਵਾਂ ਮੈਂ ਕਿਵੇਂ ਇਨਸਾਨ ਆ ਅਪਾ ਭਾਈ ਗੱਲ ਏ ਬੇਨਤੀ ਏ ਉਹਨੂੰ ਲੈ ਕੇ ਮੈਂ ਆਪਾਂ ਚਾਹੇ ਕਿਉਂਕਿ ਮਾਦਾ ਨੂੰ ਤੇ ਮੈਂ ਲੈ ਜਾਊਂਗਾ ਮੇਨ ਪ੍ਰੋਬਲਮ ਏ ਕਿ ਇੱਕ ਵਾਰੀ ਆਪਾਂ ਉਹਨਾਂ 2 ਧੀਆਂ ਨੂੰ ਮਿਲਣਾ ਵਾ ਚਾਹੇ ਹੋ ਸਕਦਾ ਹੋਰ ਸਹੀ ਹਾਲਾਤ ਦੇ ਵਿੱਚ ਹੋਣਾ ਮੈਂ ਕਿੰਨੀ ਅਧਿਕਾਰ ਆ ਠੀਕ ਏ ਜੀ ਤੇ ਨਾਣ ਨੂੰ ਹੁਣੇ ਮਿਲ ਗਿਆ ਹਾਂਜੀ ਹਾਂਜੀ ਆਪਾਂ ਸਰਪੰਚ ਨੂੰ ਬੁਲਾਈਏ ਸਰਪੰਚ ਨੂੰ ਬੁਲਾਈਏ ਨਾਲ ਗੱਲ ਕਰੀਏ ਪਹਿਲੋ ਹਨਾ ਜੇ ਨਾਂ ਲਾ ਕੇ ਭੈਣ ਨੂੰ ਮਿਲਦੇ ਆ ਹਾਂਜੀ ਇੱਕ ਆਪਾਂ ਮਤਾ ਪਵਾ ਕੇ ਫੇਰ ਹੀ ਲੱਗੇ ਜਾਵਾਂਗੇ ਨਾ ਆਹੋ ਉਹ ਤੇ ਮਤਾ ਪਵਾ ਲੈਣੇ ਆ ਨਾ ਮੇਰੇ ਉਹ ਗਾਹ ਨੂੰ ਸਰਕਾਰ ਕੋਈ ਆਪਾਂ ਕਰ ਰਹੇ ਨੇ ਬੜਾ ਕੁਝ ਹੋਣਾ ਵਈ ਭੈਣ ਦਾ ਆਪਾਂ ਮੈਡੀਕਲ ਕਰਾਉਣਾ ਪੈਣਾ ਆਪਾਂ ਨੂੰ ਠੀਕ ਹੈ ਜੀ ਬਈ ਇਹਨੇ ਮੈਨੂੰ ਆਉਂਦੇ ਕਿਹਾ ਮੈਨੂੰ ਕਹਿੰਦੀ ਇੱਕ ਬੰਦਾ ਹੈਗਾ ਇਹ ਤੋਂ ਗਲਤ ਕੰਮ ਕਰਦਾ ਰਿਹਾ ਇਹਦੇ ਨਾਲ ਤਾਂ ਜੀ ਮੈਂ ਵੀਡੀਓ ਔਨ ਕਰ ਕੀਤੀ ਨਹੀਂ ਪਹਿਲਾਂ ਹੀ ਹੋਣ ਇੱਥੇ ਆ ਰਿਹਾ ਕਿੰਦੋ ਪਹਿਲਾਂ ਆਉਂਦੇ ਇਹਨੇ ਕਿਹਾ ਇਹ ਨਹੀਂ ਨਾ ਕਿਤੇ ਨਾ ਫੋਨ ਤੇ ਰੱਖ ਰੱਖ ਲਿਆ ਕਰੋ ਕਿਤੇ ਮਾਤਾ ਕਿਤੇ ਮਾਤਾ ਦੇ ਵੇਖੀ ਭਲਾ ਉਹ ਉੱਥੇ ਜਾਵਲੀ ਹੈ ਅੱਛਾ ਉਹ ਡਰਦੀ ਬੜਾ ਅੱਛਾ ਪਾੜੇ ਮਾਤਾ ਬੇਟੀ ਉਹ ਤਾਂ ਵੇਲਾ ਵੇਲਾ ਹੀ ਚੱਲਦੀ ਇਹ ਕੋਈ ਗਿਆ ਪਣੀ ਪਿੱਤਾ ਵਧੀਆ ਬਾਹਰ ਲੈ ਗਿਆ ਉਹ ਜੇ ਬੋਲਦੀ ਨਹੀਂ ਕੁਝ ਵਿਚਾਰੀ ਤੇ ਉਹਦਾ ਕੀ ਆਪਾਂ ਉਹਦੀ ਸਟੇਟਮੈਂਟ ਲੈਣੀ ਆਪਾਂ ਉਹ ਨੰਬਰ ਵੀ ਲਗਾਤੀ ਜੇ ਥੱਲੇ ਪਤਾ ਨਹੀਂ ਸਮਝ ਨਹੀਂ ਆਉਂਦਾ ਤੁਹਾਡਾ ਤੁਹਾਡਾ ਇਹੋ ਪਿੰਡ ਆ ਸਾਡਾ ਬੰਦਾ ਹਰਾਜ ਹਰਾਜ ਲੈ ਵੀ ਤੂੰ ਨਾ ਲੈਣਾ ਉਹਦੇ ਪੈਸੇ ਨਾ ਇਹਨਾਂ ਨੂੰ ਦੱਸ ਪਈ ਇਹਨਾਂ ਨੂੰ ਲੈ ਕੇ ਨਹੀਂ ਮੈਨ ਮੜੇ ਪਰਾ ਚਲ ਜੀ ਨਹੀਂ ਤੁਹਾਨੂੰ ਕਿੱਦਾਂ ਮਾਤਾ ਮਿਲਈਏ ਇਹ ਨਾ ਜੀ ਇਹ ਇਧਰੋਂ ਆਏ ਇਧਰੋਂ ਤੇ ਐਂ ਭੱਜੀ ਆਉਂਦੀ ਸੀ ਇਧਰੋਂ ਅੱਛਾ ਨਹੀਂ ਵੀ ਕੋਈ ਕੋਈ ਗੱਲ ਹੋਣੀ ਹੈ ਚੱਲ ਆਇਓ ਪਹਿਲਾਂ ਝੋਨਾ ਲਾਉਣ ਆਲੇ ਆ ਤੇ ਐ ਆਈਏ ਉੱਥੋਂ ਦੀ ਇਹ ਓਕੇ ਤੇ ਉੱਥੋਂ ਆ ਕੇ ਸਾਨੂੰ ਮੈ ਲੱਗਾ ਵੀ ਸੋ ਥੋੜੀ ਦਿਮਾਗੋ ਐਬਸੈਂਟ ਹੈ ਤੇ ਕੋਲੇ ਬਿਠਾ ਲਈ ਇਹ ਭੈਣ ਨੇ ਸਾਨੂੰ ਮਗਰਵਾਜ ਦੇਤੀ ਇਹ ਮਗਰ ਤਰੀ ਆਉਂਦੀ ਜਾਨ ਕੋਈ ਧੀ ਭੈਣਾ ਇਹ ਵੀ ਮਗਰ ਮਗਰ ਆਉਂਦੀ ਇਹ ਮਗਰ ਆਉਂਦੀ ਭੈਜੀ ਓਕੇ ਤੇ ਇਹਨੇ ਸਾਨੂੰ ਆਵਾਜ਼ ਦੇਤੀ ਨਹੀਂ ਮੈਂ ਤਾਂ ਇਹਦੀ ਆ ਚਲੋ ਧੰਨਵਾਦ ਤੁਹਾਡਾ ਪਰ ਫਿਰ ਨਾਲ ਖਲੋਇਓ ਹੁਣ ਤੁਸੀਂ ਹਾਂਜੀ ਮੈਂ ਤੁਹਾਨੂੰ ਕਹਿੰਨੀ ਹੁਣੇ ਮਾਚੀ ਪਰ ਆਇਓ ਨਾ ਆਜੋ ਬੈਠੇ ਤੁਸੀਂ ਇੱਥੇ ਰਹਿ ਖੜਦੇ ਤੇ ਤੈਨੂੰ ਡਰਦੀ ਆ 100% ਸਹੀ ਨਹੀਂ ਆ ਆ ਫੜੀ ਮੈਂ ਪਾਣੀ ਪੀਵਾਂ ਗਲਤ ਕਰੋ ਪਾਣੀ ਪੀਣ ਨਾਲ ਅੱਛਾ ਨਹੀਂ ਆ ਮੋਟ ਚਲਦੀ ਆ ਉਹ ਲੂਣਾ ਯਾਰ ਨਹੀਂ ਪੀਣਾ ਭਾਜਾ ਤਰੇਾਈ ਮਰ ਜਾਣਾ ਭਲਾ ਮਾਤਾ ਠੀਕ ਆ ਠੀਕ ਆ ਤਾਂ ਉੱਠ ਉੱਠ ਮੇਰੀ ਮਾਂ ਠੜਿਓ ਮੜੀ ਉੱਠ ਉਹ ਨਹੀਂ ਆ ਗਈ ਉਹ ਨਹੀਂ ਆ ਗਈ ਉਹ ਨਹੀਂ ਆ ਗਈ ਗਈ ਚਲੀ ਉੱਠ ਆਂਦੇ ਹੋ ਮੈਂ ਕੀ ਆ ਅੱਛਾ ਮੇਰੀ ਗੱਲ ਸੁਣ ਆ ਤਾਂ ਚੁੱਕ ਮੇਰੀ ਮਾਂ ਇਹ ਮਾਰਦੀ ਆ ਤੈਨੂੰ ਇਹ ਜਿਹੜੀ ਜਿਹੜੀ ਤੈਨੂੰ ਫੜਦੀ ਪਈ ਸੀ ਮਾਤਾ ਇਹ ਮਾਰਦੀ ਆ ਤੁਹਾਨੂੰ ਮਾਂ ਮਾਰਦੀ ਆ ਅੱਛਾ ਇਹਨੇ ਮਾਰਿਆ ਕਿੱਥੇ ਮਾਰਿਆ ਕਿੱਥੇ ਮਾਰਿਆ ਆ ਵਾ ਆਵੇ ਲਾਹਰਾ ਦੱਸਣੀ ਹਾਂ ਆਵੇ ਨੀਲ ਪਾਇਆ ਹਾਂ ਹਾਂ ਅੱਛਾ ਤੇ ਕੀ ਮੇਰੀ ਗੱਲ ਸੁਣ ਤੇ ਤੇਰੀ ਧੀਆਂ ਕਿੱਥੇ ਆ ਵਾਲਾ ਤਾਂ ਫੜਿਆ ਵਾਲਾ ਤਾਂ ਫੜ ਕੇ ਘੜੀ ਸਿਆ ਆ ਵੀ ਲੋ ਮਾਰਦੀ ਇਹਨੂੰ ਮਾਰਦੀ ਕੋਣ ਦੇਖ ਕੇ ਹੁਣ ਆਈ ਨਾ ਭੱਜਣਾ ਉਸੇ ਟਾਈਮ ਹੁਣ ਨਾ ਡਰ ਅਸੀਂ ਹੈਗੇ ਆ ਮਾਤਾ ਵੀ ਤੇਰੇ ਪੋਤੇ ਹੈਗੇ ਤੇਰੇ ਨਾਲ ਤੇਰੇ ਭਰਾ ਹੈਗੇ ਹੁਣ ਨਾ ਡਰ ਤੂੰ ਠੀਕ ਹੈ ਜੀ ਅਸੀਂ ਤੈਨੂੰ ਲੈ ਕੇ ਜਾਵਾਂਗੇ ਤੇਰੀ ਕੁੜੀਆਂ ਕੋਲ ਕੁੜੀਆਂ ਨੂੰ ਮਿਲਣਾ ਵਾ ਹਾਂ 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 ਤੇਰੇ ਬੱਚੇ ਕਿੱਥੇ ਬੱਚੇ Hello Sang ji eh maa ਇਹਨੂੰ ਪਤਾ ਹੀ ਨਹੀਂ ਗਈ ਉਹਦਾ ਨਹੀਂ ਪਤਾ ਉਹ ਆਲ ਦੇ ਘਰ ਵਾਲਿਆਂ ਨੂੰ ਕਹਿੰਦੀ ਆ ਤੁਸੀਂ ਜਾਂਦੇ ਨੂੰ ਨਹੀਂ ਨਹੀਂ ਇਹ ਝੋਨਾ ਲਾਉਣ ਨਹੀਂ ਪਤਾ ਗੱਲ ਕੀ ਵੀਰੇ ਇਹਨੂੰ ਪਤਾ ਸਭ ਕੁਝ ਆ ਠੀਕ ਆ ਇਹ ਸਿਰਫ ਬੋਲ ਕੇ ਦੱਸ ਨਹੀਂ ਸਕਦੀ ਸਮਝਾਉਣ ਦੇ ਆਪਾਂ ਨੂੰ ਜੇ ਨਾ ਨਾ ਪਤਾ ਹੁੰਦਾ ਆਪਾਂ ਇੱਕੋ ਚੀਜ਼ ਪੁੱਛੀ ਅੱ삐 ਆ ਮਾਰਿਆ ਤੇ ਉਹਨੇ ਉਸੇ ਆਪਣੇ ਨਿਸ਼ਾਨੀਆਂ ਦਿਖਾਉਣ ਲੱਪੀ ਅੱ삐 ਆ ਮਾਰਿਆ ਵਾ ਠੀਕ ਹੈ ਜੀ ਕੋ ਮੇਰੀ ਗੱਲ ਸੁਣ ਸਹੀ ਆ ਬਿਲਕੁਲ ਹਾਂਜੀ ਵੀਰੇ ਬਾਕੀ ਕੀ ਹਾਲ ਸਾਹਿਬ ਜੀ ਫਤਿਹ ਹੋ ਠੀਕ ਠਾਕ ਹਾਂਜੀ ਹਾਂਜੀ ਬੋਲੀ ਤੇ ਤੇਰੇ ਕੋਲ ਆਪਣੀਆਂ ਕੁੜੀਆਂ ਦਾ ਮੋਬਾਈਲ ਨੰਬਰ ਹੈਗਾ ਕੋਈ ਯਾਦਵਾਨਾਂ ਦਾ ਮੋਬਾਈਲ ਨੰਬਰ ਲੈ ਕੇ ਦੇ ਸਕਦੀਆਂ ਲੈ ਕੇ ਦੇ ਸਾਦੀ ਆਪਣੇ ਕੁੜੀਆਂ ਦਾ ਨੰਬਰ ਹੈ ਨੰਬਰ ਤਾਂ ਲਿਖਦੀ ਐ ਜੀ ਬਸ ਨੰਬਰ ਉਹ ਕਿਹਦਾ ਨੰਬਰ ਹੈ ਕੁੜੀ ਦਾ ਵੀ ਨੰਬਰ 6 ਹਾਂਜੀ 6 ਅੱਖਰ ਹੀ ਲਿਖਦੀ 600 ਤੱਕ ਹੀ ਲਿਖਦੀ ਬਸ ਲਿਖਦੀ ਹੈਗੀ ਆ ਉਹਦੇ ਹੁੰਦੀ ਆ ਜੀ ਆ ਵੀ ਨੀਲਪੈਕ ਵਾਲੀ ਮਾਤਾ ਦਾਰਨਾ ਆਪਣੇ ਗੱਲ ਪਾਤਾ ਤੁਹਾਡੇ ਪਿੰਡ 'ਚ ਰਹਿੰਦੀ ਉਤਰਾ ਨਾ ਇਹ ਸਰਪੰਚ ਸਾਹਿਬ ਇਥੋਂ ਦੀ ਹਾਂਜੀ ਹਾਂਜੀ ਅਛੀ ਜੀ ਸਰਪੰਚ ਸਾਹਿਬ ਆ ਕੀ ਹਾਲਾਤ ਇਹ ਮਾਤਾ ਦੀ ਕੀ ਹਾਲਤ ਆ ਇਹਨਾਂ ਦੀ ਮਾਤਾ ਭਾਜੀ ਇਹ ਆ ਇਹਨਾਂ ਦੇ ਨਾ ਮਤਲਬ ਪਰਿਵਾਰ ਸਾਰਾ ਇਹ ਨਸ਼ੇ ਪੱਤੇ ਤੇ ਹੀ ਲੱਗਿਆ ਵਿਆ ਓਕੇ ਆਪਾਂ ਨੂੰ ਚਲੋ ਜੋ ਦੱਸਿਆ ਉਹ ਤੇ ਕੋਈ ਗੱਲ ਨਹੀਂ ਆਪਾਂ ਨੂੰ ਹਨਾ ਵੀ ਉਹਨਾਂ ਨੂੰ ਤਾਂ ਆਪਾਂ ਬਦਲ ਨਹੀਂ ਸਕਦੇ ਪਰ ਆਪਣੀ ਇੱਕ ਰਿਕਵੈਸਟ ਆ ਕਿ ਆਪਾਂ ਨੂੰ ਇਹ ਪਤਾ ਇਹ ਲੱਗਾ ਵਾ ਸ਼ੋਰ ਨਹੀਂ ਆ ਆਪਾਂ ਪੂਰਾ ਇਹ ਪਤਾ ਲੱਗਾ ਕਿ ਇਹ ਮਾਤਾ ਦੀ ਜਿਹੜੀ ਬੇਟੀਆਂ ਨਾ ਦੋ ਉਹ ਇਸ ਟਾਈਮ ਮੁਸੀਬਤ 'ਚ ਆ ਗਈਆਂ ਦੀ ਮੁਸੀਬਤ ਦੇ ਵਿੱਚ ਭਾਜੀ ਆਇਆ ਗੱਲ ਇਹਨਾਂ ਦੀ ਨਾ ਮਾਤਾ ਦੀ ਨਾਨਣ ਤੇ ਜਿਹੜਾ ਇਹਦੇ ਘਰ ਵਾਲਾ ਹਾਂਜੀ ਉਹ ਕੁੜੀਆਂ ਉਹਨਾਂ ਦੀ ਦੇਖਰੇਖ ਦੇ ਵਿੱਚ ਹੀ ਆ ਹੁਣ ਪਤਾ ਨਹੀਂ ਰੱਬ ਜਾਣੇ ਉਹ ਕੁੜੀਆਂ ਕਿੱਥੇ ਆ ਉਸ ਚੀਜ਼ ਬਾਰੇ ਸਾਨੂੰ ਪਤਾ ਨਹੀਂਗਾ ਨਾ ਤਾਂ ਉਹ ਪਿੰਡ ਵੜਦੇ ਆ ਓਕੇ ਇਹ ਬਿਲਕੁਲ ਵਿਚਾਰੀ ਬੇਕਸੂਰੇ ਨੂੰ ਤਾਂ ਵਿਚਾਰੀ ਨੂੰ ਨਾ ਮਤਲਬ ਕਹ ਲਓ ਸੂਰਤ ਬੋਦੀ ਨਹੀਂ ਹੈਗੀ ਉਹ ਉਹੀ ਹੁਣ ਪਤਾ ਨਹੀਂ ਉਹ ਕੁੜੀਆਂ ਕਿੱਥੇ ਆ ਆ ਇਹ ਜਿਹੜੀ ਇਹਦੀ ਤਾਈ ਦੀ ਨੂੰ ਆ ਕਿਹੜੀ ਜੀ ਆ ਜਿਹੜੀ ਮਾਤਾ ਸੀ ਇੱਕ ਹੋਰ ਆ ਉਹ ਤਾਈ ਨੂੰ ਹਾਂਜੀ ਹਾਂਜੀ ਉਹਨੂੰ ਫਿਰ ਉਹਨਾਂ ਨੇ ਵਿਚਾਰਿਆਂ ਨੇ ਤਰਸ ਦੇ ਆਧਾਰ ਤੇ ਆਪਦੇ ਘਰੇ ਰੱਖੀ ਹੁਣ ਦੋ ਕੁ ਮਹੀਨੇ ਹੋ ਗਏ ਆ ਓਕੇ ਰੋਟੀ ਪਾਣੀ ਦਿੰਦੇ ਇਹਨੂੰ ਠੀਕ ਆ ਆਪਾਂ ਕੋਸ਼ਿਸ਼ ਸਰਪੰਚ ਸਾਹਿਬ ਇਹ ਕਰੀਏ ਕਿ ਆਪਾਂ ਇੱਕ ਵਾਰੀ ਇਹਦੀਆਂ ਧੀਆਂ ਨੂੰ ਮਿਲੀਏ ਆਪਾਂ ਉਹ ਭੈਣ ਨੂੰ ਬੁਲਾ ਲਓ ਜਾਂ ਆਪਾਂ ਆਪਣੇ ਤੁਹਾਡੇ ਘਰ ਬੁਲਾ ਲਈਨੇ ਜਾਂ ਤੁਸੀਂ ਕਹਿੰਦੇ ਜੇ ਆਪਾਂ ਉਧਰ ਚੱਲ ਜਾਨੇ ਆ ਠੀਕ ਹੈ ਜੀ ਕਿਉਂਕਿ ਆ ਆਪਾਂ ਇੱਕ ਵਾਰੀ ਸ਼ੋਰ ਹੋਣਾ ਚਾਹੁੰਦੇ ਆ ਕਿ ਵਾਕਿਆ ਉਹ ਧੀਆਂ ਹਾਲਾਤਾਂ ਚ ਸਈਆਂ ਚ ਜਾਂ ਗਲਤ ਹਾਲਾਤਾਂ ਚ ਇਹ ਸ਼ੋਰ ਹੋ ਜੇ ਆਪਾਂ ਨੇ ਆਪਾਂ ਨੂੰ ਉਹਨਾਂ ਦਾ ਪਤਾ ਕਰਦੀ ਪਹਿਲਾਂ ਤਾਂ ਉਹਨਾਂ ਦਾ ਹਜੇ ਤੱਕ ਪਤਾ ਹੀ ਨਹੀਂ ਹੈਗਾ ਵੀ ਕਿੱਥੇ ਨੇ ਓਕੇ ਕੁਛ ਵੀ ਨਹੀਂ ਪਤਾ ਉਹਨਾਂ ਬਾਰੇ ਇੱਕ ਕਹਿੰਦੇ ਆ ਕਿ ਇਹਨੇ ਨਾਲੇ ਮਾਤਾ ਨਾਲ ਹੀ ਮਿਸ ਹੈ ਪਨ ਹੁੰਦਾ ਇੱਕ ਆਪਣਾ ਇਹ ਟੈਸਟ ਕਰਵਾਈਏ ਕੋਈ ਗੱਲ ਨਹੀਂ ਆਪਾਂ ਕਰ ਲੈਣੀ ਹੈ ਬਲੀ ਆਪਾਂ ਇਹਨਾਂ ਦੇ ਨਾਲ ਜਿਹੜੀਆਂ ਮਤਲਬ ਇਹਨਾਂ ਦੇ ਹਸਬੰਡ ਹੈਗਾ ਉਹ ਵੀ ਹੁਣ ਕਾਫੀ ਟਾਈਮ ਤੋਂ ਇੱਥੇ ਰਹਿ ਨਹੀਂ ਰਹੇ ਗਏ ਇਹਨਾਂ ਨਾਲ ਇੱਕ ਇਹਨਾਂ ਦੀ ਹਾਂਜੀ ਤੇ ਕੁੜੀਆਂ ਵੀ ਹੈਗੀਆਂ ਇਹਨਾਂ ਦੀਆਂ ਦੋ ਇੱਕ ਮੁੰਡਾ ਵੀ ਹੈਗਾ ਇਹਨਾਂ ਦਾ ਹਾਂਜੀ ਬੱਚੇ ਹੈਗੇ ਇਹਨਾਂ ਦੇ ਬੱਚੇ ਤਿੰਨ ਪਰ ਉਹ ਮਤਲਬ ਉਹਨਾਂ ਦੇ ਨਾਲ ਹੀ ਰਹਿ ਰਹੇ ਆ ਆਪਦੀ ਬੂਹੇ ਬੱਚੇ ਬੱਚੇ ਤਾਂ ਉਮਰ 15 ਸਾਲ ਦਾ ਦੱਸਦੇ ਮੁੰਡੇ ਦੀ ਤੇ ਕੁੜੀਆਂ ਦੀ ਵੀ 18 ਸਾਲ ਤੋਂ ਘੱਟ ਹੀ ਆ ਠੀਕ ਹੈ ਜੀ ਇਹ ਮੈਂ ਸੁਣਿਆ ਵਾਂ ਕਿ ਇਹਨਾਂ ਨੂੰ ਵਿਆਹ ਦਿੰਦੇ ਆ ਉਹ ਫੇਰ ਪੈਸੇ ਲੈ ਲੈਂਦੇ ਆ ਤੇ ਜਿਵੇਂ ਉਹ ਬਿਜ਼ਨਸ ਜਿਆ ਨਹੀਂ ਬਣਿਆ ਹੁੰਦਾ ਜਾ ਤੁਰਭਾਂਸ ਲੈ ਲੈਂਦਾ ਸਹੀ ਮਹਿਣੇ ਚ ਕੰਮ ਹੀ ਉਹਨਾਂ ਦਾ ਇਹ ਹੈਗਾ ਇਸੇ ਕਰਕੇ ਉਹ ਪਿੰਡ ਨਹੀਂ ੜੇਕਦੇ ਹੈਗੇ ਉਹ ਪਤਾ ਹੀ ਨਹੀਂ ਉਹਨਾਂ ਦੇ ਕਿੱਥੇ ਰਹਿਣਾ ਕਿੱਥੇ ਨਹੀਂ ਇਹ ਆਪਾਂ ਉਹਨਾਂ ਇੱਕ ਵਾਰੀ ਹੁਣ ਕੁੜੀਆਂ ਨੂੰ ਆਪਾਂ ਕਿਸ ਤਰੀਕੇ ਨਾਲ ਮਿਲੀ ਆਪਾਂ ਠੀਕ ਹੈ ਜੀ ਹਾਂ ਉਹ ਹੀ ਦੱਸ ਦਿੰਦੇ ਹੂੰ ਇਹ ਨਾ ਡਰੀ ਬਹੁਤ ਪਈ ਆ ਉੱਥੇ ਹੁਣ ਉਹ ਉੱਥੇ ਆਈ ਆ ਵੀ ਉਹ ਭੈਣ ਜਿਹੜੀ ਉਹ ਹੈ ਨਾ ਜਿਹਦੇ ਕੋਲ ਰਹਿੰਦੀ ਆ ਉਹ ਤੋਂ ਡਰਦੀ ਭੱਜ ਕੇ ਇੱਥੇ ਆ ਗਈ ਆ ਉਹ ਬਸ ਉਹਨਾਂ ਨੇ ਉਹ ਵੀ ਵਿਚਾਰੇ ਇਹਨਾਂ ਦੇ ਹੈ ਤਾਂ ਚਲੋ ਸਕੇ ਆ ਤਾਂ ਚਾਚਾ ਚਾਚਾ ਚੋਂ ਤਰਸ ਦੇ ਆਧਾਰ ਤੇ ਉਹਨਾਂ ਨੇ ਇਸੇ ਕਰਕੇ ਰੱਖੀ ਕੁੜੀਆਂ ਤੋਂ ਆਪਾਂ ਨੂੰ ਪੂਰੀ ਇਨਫੋਰਮੇਸ਼ਨ ਮਿਲੂਗੀ ਇਹਨਾਂ ਦੀ ਬੱਚੀਆਂ ਤੋਂ ਫਿਰ ਕੀ ਆ ਵੀ ਕੀ ਹਾਲਾਤ ਇਹਨਾਂ ਦੇ ਦੱਸੋ ਚਾਹਤ ਹਾਂ ਜੀ ਹਾਂ ਜੀ ਇਹ ਵਾਲ ਖੜੋ ਹੋਣਾ ਭਾਈ ਤੁਹਾਡਾ ਚਲੋ ਮਤਾਂ ਤੁਸੀਂ ਲੈ ਜੰਨੇ ਇਹਨੂੰ ਭਾਈ ਲੈ ਜਾਂਦਾ ਬਈ ਜਾਣਦੇ ਹੋਗੇ ਤੁਸੀਂ ਇਹਨਾਂ ਨੂੰ ਤੇ ਮਰਾਲੇ ਤੋਂ ਆਸ਼ਰਮ ਇਹਨਾਂ ਦਾ ਅੱਛਾ ਅੱਛਾ ਠੀਕ ਹੈ ਜੀ ਤੇ ਆਪਾਂ ਇਹ ਕਰੀਏ ਵੀ ਇਹ ਫਿਰ ਇਹ ਪੰਤ ਬੱਚਿਆਂ ਨੂੰ ਮਿਲੀਏ ਕਿਸ ਤਰੀਕੇ ਨਾਲ ਠੀਕ ਹੈ ਜੇ ਇਹਦੇ ਪਿਆਰ ਨਾਲ ਮਿਲਦੇ ਤਾਂ ਵੀ ਠੀਕ ਹੈ ਨਹੀਂ ਮਿਲਦੇ ਤਾਂ ਆਪਾਂ ਮਾਤਾ ਨੂੰ ਜੋ ਆਪਾਂ ਕਾਨੂੰਨੀ ਪੱਤਰ ਕੀ ਰਿਹਾ ਕਰ ਸਕਦੇ ਫਿਰ ਉਹਦੇ ਥਰੂ ਮਿਲ ਲਾਂਗੇ ਆਪਾਂ ਕੁੜੀਆਂ ਦਾ ਪਤਾ ਕਰਨਾ ਪੈਣਾ ਭਾਈ ਮੈਂ ਉਹਨਾਂ ਦਾ ਨਾਂ ਹਜੇ ਕੁਝ ਵੀ ਨਹੀਂ ਪਤਾ ਹੈਗਾ ਮੈਂ ਤੁਹਾਨੂੰ ਸਹੀ ਦੱਸਾਂ ਇਹਦੀ ਨਾਨਾ ਨਾਲ ਜਿਹੜੀ ਮਾਤਾ ਦੀ ਕੁੜੀਆਂ ਦੀ ਭੂਆ ਉਹਦੇ ਕੋਲ ਇਨਫੋਰਮੇਸ਼ਨ ਸਾਰੀ ਹੈ ਕਿੰਦੀ ਇਨਫੋਰਮੇਸ਼ਨ ਤਾਂ ਉਹਦੇ ਕੋਲ ਹੀ ਆ ਹੁਣ ਉਹਦਾ ਵੀ ਨਹੀਂ ਨਾ ਪਤਾ ਹੈਗਾ ਕਿੱਥੇ ਜੀ ਆਪਾਂ ਉਹ ਪੈਣ ਨੂੰ ਪਤਾ ਵਾ ਉਹ ਜਿਹੜੀ ਉਹਨਾਂ ਨੂੰ ਪਤਾ ਦਾ ਹਾਂ ਉਹਨਾਂ ਨੂੰ ਪਤਾ ਠੀਕ ਆਜੇ ਚੱਲਦੇ ਉੱਥੇ ਹਾਂ ਅਜੇ ਮੈਂ ਤਾਂ ਆ ਜਾ ਨਾਲ ਮੇਰੀ ਮਾਂ ਆ ਜਾ ਕੁਝ ਨਹੀਂ ਹੁੰਦਾ ਟੈਨਸ਼ਨ ਨਾ ਲੈ ਹਿੰ ਤੇਰੇ ਨਾਲ ਆਜੋ ਆਜੋ ਕੋਈ ਨਹੀਂ ਆ ਜਾ ਹਾਂ ਹੂੰ ਲੋਕਾਂ ਚੱਲ ਆਜਾ ਉੱਠ ਕੁਝ ਨਹੀਂ ਆਂਦੀ ਕੁਝ ਨਹੀਂ ਆਂਦੀ ਤੈਨੂੰ ਅਸੀਂ ਤੇਰੇ ਨਾਲ ਆ ਧੱਕਾ ਕੋਈ ਵੀ ਹੋਈ ਹੈ ਵੇਚੋਂ ਮਰ ਗਈ ਆ ਆ ਗਿਆ ਉਹ ਕੇ ਭਰਾ ਚੱਲ ਜਾ ਅਸੇ ਉਹਦਾ ਮੁੰਡਾ ਵੇਲਾ ਮੁੰਡੇ ਨੇ ਵੇਖ ਕੇ ਉਸੇ ਲਈ ਕਹਿ ਦਿੱਤਾ ਕਿ ਤੂੰ ਚੱਲ ਜਾ ਦੂਰ ਚੱਲ ਜਾ ਉਹ ਨਹੀਂ ਲੱਗੇ ਅੰਦਰ ਤੈਨੂੰ ਡਰਦੀ ਡਰਦੀ ਐਨਾਂ ਤੋਂ ਇਹਨੂੰ ਉਸੇ ਲਈ ਕਹਿੰਦੀ ਆ ਕਿ ਪਰਾਂ ਚੱਲ ਜਾ ਵੀਰੇ ਥੋੜਾ ਬੜਾ ਤਾਂ ਕੁਝ ਨਾ ਕੁਝ ਤੇ ਇਹਨਾਂ ਹੋਇਆ ਹੋਗਾ ਜਿਹੜੀ ਡਰਦੀ ਆ ਆਪਾਂ ਦੱਸ ਜਾਣੇ ਖਰੋਦਿਆਂ ਆਪਾਂ ਨੂੰ ਇੱਕ ਜਾਣੇ ਨੂੰ ਨਹੀਂ ਹੁੰਦੇ ਮਾਤਾ ਨੇ ਕਿਹਾ ਕੁਝ ਤੁਸੀਂ ਵੀ ਅੱਜ ਪਹਿਲੇ ਦਿਨ ਹੀ ਮਿਲੇ ਜੀ ਮੈਂ ਵੀ ਪਹਿਲੇ ਦਿਨ ਮਿਲਿਆ ਉਹ ਬੱਚੇ ਨੂੰ ਵੇਖ ਕੇ ਥੋੜਾ ਡਿਸਟਰਬ ਫੇਰ ਹੁਣ ਲੱਪੀ ਮੰਮੀ ਚਲੋ ਕਹਿ ਸਕਦੇ ਆ ਆਪਾਂ ਇਹਨਾਂ ਦੇ ਘਰੇ ਰਹਿੰਦੀ ਕਰਕੇ ਨਾ ਇਹ ਹਾਂ ਚਲ ਆਪਾਂ ਮੈਂ ਐਗਰੀ ਮੈਂ ਆਪਾਂ ਇਹਨਾਂ ਨੂੰ ਮਾੜਾ ਨਹੀਂ ਕੁਝ ਵੀ ਕਹਿੰਦੇ ਉਹ ਦੁਬਾਰੇ ਦਿੱਲੀ ਜਾਂਦੀ ਸੀ ਇਹ ਹੁਣ ਵੀ ਹੁਣ ਗੁਰਦੁਆਰੇ ਕਈ ਨਿਕਲੇ ਨੇ ਨਾ ਇਹ ਖੇਤਾਂ ਨੂੰ ਆ ਜਾਂਦੀ ਹੈ ਆਪਾਂ ਵੀਰਾਂ ਨੂੰ ਮਾੜਾ ਕੁਝ ਨਹੀਂ ਕਹਿੰਦੇ ਆਪਾਂ ਬੇਨਤੀ ਹੈ ਕਿ ਆਪਾਂ ਇੱਕ ਵਾਰੀ ਇੰਦੀ ਭੈਣ ਇੰਦੀ ਨਾਨਾ ਨੂੰ ਮਿਲ ਕੇ ਜਪਾ ਕੁੜੀਆਂ ਤੱਕ ਪਹੁੰਚ ਗਈ। ਉਹ ਤਾਂ ਚਾਹੀਦਾ ਵੀ ਆ ਜਾ। ਠੀਕ ਹੈ ਜੀ। ਬੱਚਿਆਂ ਦੇ ਕਰਕੇ ਵੀ ਥੋੜਾ ਇਹਨਾਂ ਦੇ ਦਿਮਾਗ ਦਾ ਸਹੀ ਸੀ। ਹੂੰ। ਗੁਰਦੁਆਰੇ ਜਾਂਦੀ ਸੇਵਾ ਕਰਦੀ। ਗੁਰਦੁਆਰੇ ਵਧੀਆ ਸੇਵਾ ਕਰਦੀ ਰਹੀ। ਨਹੀਂ ਵੀਰੇ ਮੈਨੂੰ ਮੈਨੂੰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਮੈਨੂੰ ਇਹ ਮੈਂਟਲੀ ਡਿਸਟਰਬ ਨਹੀਂ ਲੱਗੀ। ਸਿਰਫ ਜੁਬਾਨ ਨਹੀਂ ਬੋਲ ਪਾਉਂਦੀ ਇਹਦੀ ਜਿਹਦਾ ਕਰਕੇ ਜਿਹੜੇ ਬੰਦੇ ਨਾਲ ਬੋਲਿਆ ਨਾ ਨਾ ਜਾਵੇ ਉਹ ਥੋੜਾ ਇਰੀਟੇਟ ਜਾ ਹੋ ਜਾਂਦਾ। ਠੀਕ ਹੈ ਜੀ। ਸਰੀਰਕ ਤੌਰ ਤੇ ਸਹੀ ਆ ਇਹ। ਜੇ ਮੈਂਟਲੀ ਡਿਸਟਰਬ ਹੁੰਦੀ ਨਾ ਤੇ ਇਹਦੇ ਵਾਲਾਂ ਤੋਂ ਬਦਲਾ ਜਾਣ ਇਹਦੇ ਹੱਥਾਂ ਪੈਰਾਂ ਤੋਂ ਸਰੀਰ ਤੋਂ ਬਦਲਾ ਜਾਣਾ ਸੀ। ਬੇਚਾਰੀ ਇਕੱਲੀ ਤੁਰੇ ਫਿਰਦੀ ਐਨਾ ਤੱਕਾ ਹੁੰਦਿਆ ਆਸਕਰ ਮੈਂਡਲੀ ਨਹੀਂ ਹੁਣਾ ਹੋਰ ਨੇ ਕੀ ਹੁਣਾ ਸਹੀ ਗੱਲ ਟੈਨਸ਼ਨ ਕੋਈ ਨਹੀਂ ਪੈਣੀ ਆਜੋ ਆਪਾਂ ਨਾ ਸਰਪੰਚ ਸਾਹਿਬ ਜੀ ਆਏ ਆ ਤੇ ਇਹਨਾਂ ਨਾਲ ਗੱਲ ਕਰਕੇ ਤੇ ਆਪਾਂ ਇਹ ਦੀ ਨਾਨਾਂ ਨੂੰ ਮਿਲ ਗਿਆ ਆਪਾਂ ਨਾਨਾਂ ਦਾ ਪਤਾ ਤੁਹਾਨੂੰ ਕਿੱਥੇ ਆ ਪਤਾ ਬਣਾਇਆ ਕੋਈ ਦੱਸਿਆ ਨਹੀਂ ਮੈਂ ਗਿਆ ਤਾਂ ਹਾਂਜੀ ਜੇ ਉੱਥੋਂ ਨਾਂ ਦਾ ਪਛਾਣ ਹੋਈ ਹਾਂਜੀ ਉਹੀ ਦੱਸਿਆ ਨਾ ਵੀ ਉਹਨਾਂ ਦਾ ਪਤਾ ਹੀ ਨਹੀਂ ਕੋਈ ਕਿੱਥੇ ਰਹਿਣਾ ਕਿੱਥੇ ਆ ਇੰਜ ਆ ਜਾ ਚੱਲਾ ਮੇਰੀ ਮਾ ਚਲੋ ਓ ਨਹੀਂ ਗਈ ਚਲੇ ਗਈ ਸਾਡੇ ਸਾਹਮਣੇ ਥੋੜੀ ਮਾਰੂਗੀ ਤੈਨੂੰ ਸਾਡੇ ਸਾਹਮਣੇ ਥੋੜੀ ਮਾਰੇਗੀ ਉਹ ਨਾ ਮਾਰਾ ਗਿਆ ਚਲੋ ਚਲੋ ਉੱਥੇ ਨਹੀਂ ਜਾਣਾ ਆ ਜਾ ਓਏ ਉੱਥੇ ਨਹੀਂ ਜਾਣਾ ਉਹਦੇ ਕੋਲ ਨਹੀਂ ਜਾਣਾ ਉੱਠ ਉੱਥੇ ਨਹੀਂ ਜਾਣਾ ਉੱਠ ਚੱਲ ਮੋਤਾ ਦਰੀ ਪਈ ਆ ਭਰਾਵਾ ਉਹ ਡਰਦਾ ਹੁੰਦਾ ਹੀ ਵਿਚਾਰਾ ਹੰਡ ਦਿਲ ਤੇ ਬਿਠੇ ਚਲ ਏ ਮੋਤਾ ਚਲੋ ਚਲੋ ਇੱਥੇ ਚੰਗੇ ਭਲੇ ਵਿਚਾਰੇ ਨਮੰਦੂ ਬੁਦੀ ਬਣਾ ਦਿੰਦੇ ਆ ਤੇ ਵਾਹਿਗੁਰੂ ਇਹ ਨਾ ਪੇਟ ਫੂਡ ਜੀ ਵੀ ਕੋ ਆਹਾ ਵੱਜਿਆ ਇਹ ਨਾ ਯਾਰ ਪਤਾ ਲੱਗ ਗਈ ਜਾਣਾ ਕਿੱਥੇ ਜਾਣਾ ਜਿਹੜੀ ਦਰ ਦਰ ਦੁੰਦੀ ਹੋ ਜਾਂ ਕੁਛ ਮੈਨੂੰ ਉਤਰਾ ਹੀ ਬਾਬੇ ਹੋ ਹਾਂ ਚੈੱਕ ਕਰਾਉਣਾ ਪੈਣਾ ਨਹੀਂ ਨਹੀਂ ਕੇਰਾ ਉਹ ਦੇਖਣਾ ਹੀ ਪੈਣਾ ਹਨਾ ਚੈੱਕ ਕਰਾਉਣਾ ਪੈਣਾ ਕੋਈ ਨਾ ਸਾਨੂੰ ਸਮਝਾਉਂਦੀ ਹਮ ਇੱਕ ਸਾਲ ਖੋਸਾ ਭੁੱਖ ਭੁੱਖ ਲੱਗੀ ਦੀ ਇਹਨੇ ਮੂੰਹ ਨੂੰ ਦੱਸਣਾ ਨਹੀਂ ਨਹੀਂ ਪੇਟ ਆ ਉਹਦਾ ਖਾਲੀ ਇਹ ਨਹੀਂ ਚਾਹ ਹੀ ਪੀ ਗਏ ਸਵੇਰੇ ਆਵੇ ਤੁਹਾਨੂੰ ਆਪ ਹੀ ਚਾਹ ਰੋਟੀ ਖਾਣੀ ਹੈ ਮੈਂ ਰੋਟੀ ਉਹ ਤੇ ਚੱਲ 2 ਮਿੰਟ ਜੀ ਟੈਸਟ ਹੋ ਜੂ ਇਹਦਾ ਉਹ ਤੇ ਅੱਛਾ ਹੈ ਆਜਾ ਭਾਈ ਸਾਹਿਬ ਚੱਲ ਗਿਆ ਆਪਾਂ ਕਿਹੜੇ ਇਲਾਕੇ ਦੇ ਰਾਹੀ ਪਰਿਵਾਰ ਹੈ ਕਿ ਮੇਰੇ ਕੋਲ ਚਲੋ ਵੇਖ ਲਈ ਬਾਈ ਲੈ ਜੂਗਾ ਨਾ ਦੱਸੋ ਯਾਰ ਬਾਈ ਉਹ ਨਾ ਵੇਖੀ ਕਿੱਥੇ ਉਹਨਾਂ ਨੂੰ ਵੀ ਜਾਣਾ ਪੈਣਾ ਨਾਲ ਲੈ ਕੇ ਆਉਦੇ ਉਹਨਾਂ ਨੂੰ ਲੈ ਕੇ ਚੱਲਾਂਗੇ ਉਹਨਾਂ ਨੂੰ ਚਲੋ ਬੈਠੋ ਮਾ ਬਾ ਮਾ ਤਾਂ ਮਾਦਨ ਬਾ ਅੱਛਾ ਇਸ ਮੈਂ ਆਪਾਂ ਇਹ ਗੱਡੀ ਚ ਬੈਠਦੇ ਹਾਂ ਹਾਂ ਬੈਠਣਾ ਅਜੇ ਮੈਂ ਗੱਡੀ ਚ ਗੱਡੀ ਆਜਾ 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 ਆ ਬੈਠ ਗੱਡੀ ਚ ਆਜਾ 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 ਬੈਣੀ ਆ ਗੱਡੀ ਚ ਆਜਾ ਕੋਈ ਗੱਲ ਨਹੀਂ ਉਹਦੇ ਕੋਲ ਨਹੀਂ ਜਾਣਾ ਤੂੰ ਸਾਡੇ ਕੋਲ ਜਾਣਾ ਵਾ ਸਾਡੇ ਕੋਲ ਜਾਣਾ ਗਾਲੇ ਤੈਨੂੰ ਦਵਾਈ ਦਵਾਵਾਂਗੇ ਦਵਾਈ ਲਵਾਵਾਂਗੇ ਨਾਲੇ ਆਪਾਂ ਜਾ ਜਾ ਓ ਵੀਰੇ ਕਿਧਰ ਭੱਜ ਜਾ ਓ ਭਰਾਵਾ ਕਿਧਰ ਭੱਜ ਜਾ ਕਿਧਰ ਫੜਾ ਫੜਾ ਹੱਦ ਹੋ ਗਈ ਯਾਰ ਇਹਨਾਂ ਦੀ ਕਾਣ ਕੇ ਕਾਣ ਹੈ ਗੌਂਡੇ ਇਹਨਾਂ ਇਹਨਾਂ ਮਗਰ ਗੱਡੀ ਲਾਵੀ ਰਹਿਰ ਓ ਵੀਰੇ ਕਮਾਲ ਹੋ ਗਿਆ ਯਾਰ ਅਸੀਂ ਤਾਂ ਗੱਲ ਕਰਨਾ ਹੀ ਤੇਰੇ ਨਾਲ ਅਕਾਸ਼ ਭੱਜ ਕੇ ਫੜ ਫਿਰ ਨੂੰ ਮੈਨੂੰ ਫੋਨ ਫੜਾ ਦੇ ഫാ ഭജന ഫാ ഭജ ഫു